ਕਿ ਉਹ ਕਹਿੰਦੇ ਰਾਹੁਲ ਗਾਂਧੀ ਦੇ ਜਿਹੜੇ ਅੱਜ ਵੀ ਸਿੱਖਾਂ ਦੇ ਜਿਹੜੇ ਉਹ ਪਿਛਲੀ ਤਾਰਾਂ ਜੁੜਦੀਆਂ ਨੇ, 84 ਨਾਲ ਜੁੜਦੀਆਂ ਨੇ, ਔਰ ਇਹਨੂੰ ਗੁਰੂ ਘਰ ਤੋਂ ਸਿਰੋਪਾ ਦੇਣਾ ਬੱਜਰ ਕੁਰਹਿਤ ਕੀਤੀ ਗਈ ਆ।
84।
ਔਰ ਸ਼੍ਰੋਮਣੀ ਕਮੇਟੀ ਵੱਲੋਂ ਕਾਰਵਾਈ ਕਰਦਿਆਂ ਇਹਦੇ ਚ ਕੁਝ ਮੁਲਾਜ਼ਮਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ, ਕੁਝ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ। ਇਹ ਵੀ ਗੱਲ ਜੁੜਦੀ ਆ ਕਿ 3 ਦਿਨ ਉਹਨਾਂ ਨੇ ਬਿਲਕੁਲ ਨਿਮਾਣੇ ਨਿਤਾਣੇ ਸ਼ਰਧਾਲੂ ਵਜੋਂ ਸੇਵਾ ਕੀਤੀ ਅਤੇ ਵੱਡੇ ਕਾਂਗਰਸੀ ਲੀਡਰਾਂ ਨੂੰ ਇਹ ਆਪਣੇ ਤੋਂ ਦੂਰ ਰੱਖਿਆ ਤੇ ਕਿਹਾ ਕਿ ਇਹ ਮੇਰਾ ਧਾਰਮਿਕ ਮਸਲਾ ਵਾ, ਮੇਰਾ ਜਾਤੀ ਮਸਲਾ ਵਾ। ਇਸ ਗੱਲ ਨੂੰ ਲੋਕਾਂ ਵੱਲੋਂ ਬਹੁਤ ਸਰਾਹਿਆ ਗਿਆ ਸੀ। ਉਹਨਾਂ ਛਬੀਲ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ, ਸਬਜ਼ੀਆਂ ਕੱਟਣ ਤੇ ਛਿੱਲਣ ਦੀ ਸੇਵਾ ਕੀਤੀ। ਪੁਲਿਸ ਆਪਣੇ ਵੱਲੋਂ ਕਹਿੰਦੀ ਆ ਕਿ ਅਸੀਂ ਕ੍ਰਾਈਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇ ਸਿੱਧੇ ਤਰੀਕੇ ਨਾਲ ਵੇਖਿਆ ਜਾਵੇ ਤੇ ਕ੍ਰਾਈਮ ਵੱਧ ਰਿਹਾ ਵਾ। ਹੁਣ ਜਿਹੜੀ NCB, National Control Bureau Narcotics ਦੀ ਆ, ਉਹਨੇ ਅੰਕੜੇ ਜਾਰੀ ਕੀਤੇ ਨੇ ਕਿ ਜਿਹੜੇ ਪਿਛਲੇ ਸਾਲ ਹੈਰੋਇਨ ਬਰਾਮਦਗੀ ਹੋਈ 2024 ਚ, Punjab ਉਹਨਾਂ ਚੋਂ 1 ਨੰਬਰ ਤੇ ਆ। ਇਹ ਵਾਕਿਆ ਸਾਰਾ ਜਿਹੜਾ ਉਸ ਵੇਲੇ ਨਾਲ ਜੁੜਦਾ ਵਾ ਜਦੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਗੱਡੀ ਸੀ, ਰੇਲਵੇ ਗੱਡੀ ਜਿਹੜੀ ਹਰਿਦੁਆਰ ਨੂੰ ਜਾ ਰਹੀ ਸੀ, ਉਹਦੇ ਤੇ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਵੇਲੇ ਖਾਲਿਸਤਾਨੀ ਨਾਅਰੇ ਲਿਖ ਦਿੱਤੇ ਗਏ।
ਜੀ।
ਗੁਰਪਾਲ ਜੀ, ਜਦੋਂ ਗੱਡੀ ਤੇ ਨਾਅਰੇ ਲਿਖਣ ਤੋਂ ਬਾਅਦ ਕਿਸੇ ਨੂੰ ਪਤਾ ਨਹੀਂ ਲੱਗਾ, ਈਵਨ then ਕਿ ਜਦੋਂ ਗੱਡੀ ਜਲੰਧਰ ਪਹੁੰਚੀ ਤਾਂ ਇਹਨਾਂ ਨੇ ਫਿਰ ਬਾਅਦ ਵਿੱਚ ਮਿਟਾਇਆ। Punjab ਵਿੱਚ ਜਿਹੜਾ ਅਪਰਾਧ ਵਧਣ ਦੇ ਦੋ ਪ੍ਰਮੁੱਖ ਕਾਰਨ ਨੇ, ਇੱਕ ਬੇਰੁਜ਼ਗਾਰੀ, ਦੂਜਾ ਨਸ਼ਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਮਰਪਾਲ। ਅੱਜ Punjab ਦੇ ਵੱਖ-ਵੱਖ ਮੁੱਦਿਆਂ ਤੇ ਗੱਲ ਕਰਾਂਗੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਕ੍ਰਾਈਮ ਬਾਰੇ ਗੱਲ ਕਰਾਂਗੇ, ਕਿਉਂਕਿ ਆਏ ਦਿਨ Punjab ਦੇ ਵਿੱਚ ਰੋਜ਼ਾਨਾ ਹੀ ਵੱਡੇ ਪੱਧਰ ਤੇ ਕਤਲ ਹੋ ਰਹੇ ਨੇ, ਭਾਵੇਂ ਕਿਸੇ ਵੀ ਗੱਲ ਨੂੰ ਲੈ ਕੇ ਹੋਵੇ। ਤਾਂ ਜਦੋਂ ਇਹ ਘਟਨਾਵਾਂ ਲੋਕਾਂ ਤੱਕ ਪਹੁੰਚਦੀਆਂ ਨੇ ਤੇ ਲੋਕਾਂ ਦੇ ਵਿੱਚ ਡਰ ਵੀ ਹੈ, ਸਹਿਮ ਵੀ ਹੈ, ਭਾਵੇਂ ਉਹ ਪਰਿਵਾਰਕ ਝਗੜੇ ਹੋਣ ਜਾਂ ਫਿਰ ਕਿਸੇ ਹੋਰ ਗੱਲ ਨੂੰ ਲੈ ਕੇ ਝਗੜੇ ਹੁੰਦੇ ਹੋਣ। ਅੱਜ ਇਸ ਮੁੱਦੇ ਤੇ ਵੀ ਗੱਲਬਾਤ ਕਰਾਂਗੇ। ਉੱਥੇ ਇੱਕ ਹੋਰ ਅਹਿਮ ਪੱਖ ਦਾ ਮੁੱਦਾ ਹੈ, ਜਿਹੜਾ ਬੀਤੇ ਦਿਨੀ Punjab ਦੌਰੇ ਤੇ ਆਏ ਸੀ ਰਾਹੁਲ ਗਾਂਧੀ। ਰਾਹੁਲ ਗਾਂਧੀ ਆਏ ਤਾਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਪਾ ਦਿੱਤਾ ਗਿਆ, ਜਿਹੜਾ ਮੁੱਦਾ ਭਖ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਬੰਧਿਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਉਸ ਦੇ ਬਾਬਤ ਵੀ ਹੁਣ ਕਾਂਗਰਸ ਨੇ ਇੱਕ ਵੱਡਾ ਐਲਾਨ ਕੀਤਾ ਹੈ। ਉਹ ਐਲਾਨ ਕੀ ਹੈ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਇਸੇ ਤਰੀਕੇ ਨਾਲ ਬੀਤੇ ਦਿਨ ਅੰਮ੍ਰਿਤਸਰ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਖਾਲਿਸਤਾਨ ਦੇ ਕੁਝ ਨਾਅਰੇ ਵੀ ਲਿਖੇ ਗਏ ਸੀ। ਉਸ ਦਾ ਕਾਰਨ ਕੀ ਸੀ, ਕਿਉਂ ਇਹ ਨਾਅਰੇ ਲਿਖੇ ਗਏ ਸੀ, ਕਿਸ ਦੇ ਨਾਲ ਇਹ ਕੜੀ ਜੁੜਦੀ ਹੈ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਚਰਚਾ ਦੇ ਲਈ ਮੌਜੂਦ ਨੇ ਰੇਸ਼ਮ ਸਿੰਘ ਜੀ। ਰੇਸ਼ਮ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ।
ਰੇਸ਼ਮ ਸਿੰਘ ਜੀ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਬੀਤੇ ਦਿਨੀ ਜਦੋਂ ਰਾਹੁਲ ਗਾਂਧੀ ਜੀ Punjab ਦੌਰੇ ਤੇ ਆਏ ਸੀ ਤੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ ਸੀ, ਮੁੱਦਾ ਭਖ ਗਿਆ। ਉਸ ਤੋਂ ਬਾਅਦ ਉਹਨਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ। ਹੁਣ ਉਸ ਤੋਂ ਬਾਅਦ ਹੁਣ ਕਾਂਗਰਸ ਨੇ ਇੱਕ ਵੱਡਾ ਐਲਾਨ ਕੀਤਾ ਹੈ, ਉਹ ਐਲਾਨ ਕੀ ਹੈ, ਉਸ ਦੇ ਮੁਤਾਬਕ ਕੀ ਕੁਝ ਉਹਨਾਂ ਵੱਲੋਂ ਕੀਤਾ ਜਾਵੇਗਾ?
ਸਭ ਤੋਂ ਪਹਿਲਾਂ ਇਹਦੇ ਪਿਛੋਕੜ ਵੱਲ ਝਾਤੀ ਮਾਰੀਏ ਤੇ ਰਾਹੁਲ ਗਾਂਧੀ ਜਿਹੜੇ ਕਾਂਗਰਸ ਦੇ ਕੌਮੀ ਆਗੂ ਨੇ, ਇਹ ਬੀਤੇ ਦਿਨੀ ਅਜਨਾਲਾ ਸੈਕਟਰ ਤੇ ਰਮਦਾਸ ਖੇਤਰ ਜਿੱਥੇ ਹੜ੍ਹਾਂ ਨਾਲ ਭਾਰੀ ਤਬਾਹੀ ਹੋਈ ਸੀ, ਉਹਦਾ ਨਿਰੀਖਣ ਕਰਨ ਲਈ ਆਏ ਸੀ।
ਜੀ।
ਉੱਥੇ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਵਿਖੇ ਉਹ ਨਤਮਸਤਕ ਹੋਣ ਲਈ ਗਏ ਰਮਦਾਸ ਵਿਖੇ, ਤਾਂ ਉੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਅਧੀਨ ਚੱਲ ਰਹੇ ਇਸ ਗੁਰਦੁਆਰਾ ਸਾਹਿਬ, ਜੋ ਬਹੁਤ ਇਤਿਹਾਸਕ ਗੁਰਦੁਆਰਾ ਵਾ ਅਤੇ ਇੱਥੇ ਗੁਰਦੁਆਰਾ ਸਾਹਿਬ ਦੀ ਬਹੁਤ ਲੋਕਾਂ ਦੇ ਵਿੱਚ ਮਾਨਤਾ ਵਾ, ਉੱਥੇ ਰਾਹੁਲ ਗਾਂਧੀ ਨੂੰ ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਥੇ ਤੈਨਾਤ ਮੁਲਾਜ਼ਮ ਸੀ ਜਾਂ ਗੁਰੂ ਘਰ ਦੇ ਬੰਦੇ ਸੀ, ਉਹਨਾਂ ਵੱਲੋਂ ਸਰੋਪਾ ਉਹ ਦਿੱਤਾ ਗਿਆ।
ਜੀ।
ਇਸ ਤੋਂ ਬਾਅਦ ਇਹ ਹੋਇਆ ਸ਼ੁਰੂ ਵਰਪਾਲ ਜੀ ਕਿ ਇਹਦਾ ਕ੍ਰਿਟੀਸਾਈਜ਼ ਆਲੋਚਨਾ ਸ਼ੁਰੂ ਹੋ ਗਈ, ਕਿਉਂਕਿ ਉਹ ਕਹਿੰਦੇ ਰਾਹੁਲ ਗਾਂਧੀ ਦੇ ਜਿਹੜੇ ਅੱਜ ਵੀ ਸਿੱਖਾਂ ਦੇ ਜਿਹੜੇ ਉਹ ਪਿਛਲੀ ਤਾਰਾਂ ਜੁੜਦੀਆਂ ਨੇ 84 ਨਾਲ ਜੁੜਦੀਆਂ ਨੇ, ਔਰ ਇਹਨੂੰ ਗੁਰੂ ਘਰ ਤੋਂ ਸਰੋਪਾ ਦੇਣਾ ਬੱਜਰ ਕੁਰਹਿਤ ਕੀਤੀ ਗਈ ਆ।
84
ਔਰ ਸ਼੍ਰੋਮਣੀ ਕਮੇਟੀ ਵੱਲੋਂ ਕਾਰਵਾਈ ਕਰਦਿਆਂ ਇਹਦੇ 'ਚ ਕੁਝ ਮੁਲਾਜ਼ਮਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ, ਕੁਝ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਇਹ ਅਤੇ ਕੁਝ ਦੀਆਂ ਬਦਲੀਆਂ ਵੀ ਕੀਤੀਆਂ।
ਬਦਲੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਉਸ ਤੋਂ ਬਾਅਦ ਜੇ ਦੇਖਿਆ ਜਾਵੇ ਸਾਰਾ ਘਟਨਾਕ੍ਰਮ ਨੂੰ ਤੇ ਫਿਰ ਇਹਦੇ ਪਿੱਛੇ ਹੁਣ ਕਾਂਗਰਸ ਦੇ ਵੱਡੇ ਆਗੂ ਜਿਨ੍ਹਾਂ 'ਚ ਸਰਦਾਰ ਗੁਰਜੀਤ ਸਿੰਘ ਔਜਲਾ, ਅਮਰਿੰਦਰ ਸਿੰਘ ਰਾਜਾ ਵੜਿੰਗ ਆ, ਉਹਨਾਂ ਨੇ ਆਪਣੇ ਜਿਹੜੇ ਆਗੂ ਸੀ ਰਾਹੁਲ ਗਾਂਧੀ, ਉਹਨਾਂ ਨੂੰ ਸਰੋਪਾ ਦੇਣ ਤੋਂ ਬਾਅਦ ਜਿਹੜੇ ਮੁਲਾਜ਼ਮ ਸਸਪੈਂਡ ਕੀਤੇ ਸੀ ਉਹਨਾਂ ਦੀ ਤਰਫਦਾਰੀ ਕੀਤੀ ਆ, ਉਹਨਾਂ ਦੀ ਵਕਾਲਤ ਕੀਤੀ ਆ ਤੇ ਕਿਹਾ ਕਿ ਜਿੰਨਾ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਤਨਖਾਹ ਨਹੀਂ ਦੇਵੇਗੀ ਉਹਨਾਂ ਦਾ ਪੂਰਾ ਖਰਚਾ ਚੱਕਾਂਗੇ ਜੀ। ਇਸ ਤਰ੍ਹਾਂ ਇਹ ਮੁੱਦਾ ਅੱਜਕੱਲ੍ਹ ਸਿੱਖ ਸਭਾ 'ਚ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਜੀ।
ਜੀ, ਉਹਦੇ ਦੋ ਪੱਖ ਵੀ ਇੱਕ ਜਿਹੜੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਰਾਹੁਲ ਗਾਂਧੀ ਜੇਕਰ ਇੱਥੇ ਆਉਂਦੇ ਨੇ, ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ, 84 ਦਾ ਉਹਨਾਂ ਤੇ ਦਾਗ ਲੱਗਦਾ, ਪਰ ਦਾਗ ਜਿਹੜਾ ਸੀ ਉਹ ਤਾਂ ਉਹਨਾਂ ਦੀ ਦਾਦੀ ਨੇ ਕੀਤਾ ਸੀ, ਜਿਸ ਦੀ ਉਹਨਾਂ ਨੂੰ ਸਜ਼ਾ ਮਿਲ ਗਈ ਸੀ। ਰਾਹੁਲ ਗਾਂਧੀ ਉਸ ਸਮੇਂ ਦੌਰਾਨ ਬੱਚੇ ਸੀ ਤੇ ਇਹ ਚਰਚਾ ਵੀ ਲਗਾਤਾਰ ਹੋ ਰਹੀ, ਜਿਸ ਦੇ ਵਿੱਚ ਕੁਝ ਸ਼੍ਰੋਮਣੀ ਕਮੇਟੀ ਮੈਂਬਰ ਵੀ ਇਸ ਹੱਕ ਦੇ ਵਿੱਚ ਆਏ ਨੇ ਕਿ ਰਾਹੁਲ ਗਾਂਧੀ ਦਾ ਇਸ ਦੇ ਵਿੱਚ ਕੋਈ ਦੋਸ਼ ਨਹੀਂ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਇੱਕ ਅੰਮ੍ਰਿਤਸਰ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਖਾਲਿਸਤਾਨ ਦੇ ਨਾਅਰਿਆਂ ਦਾ ਵੀ ਕੁਝ ਮਾਮਲਾ ਸਾਹਮਣੇ ਆਉਂਦਾ ਹੈ। ਉਹ ਮਾਮਲਾ ਹੈ ਕੀ ਹੈ, ਕਿਸ ਤਰੀਕੇ ਨਾਲ ਇਹ ਹੁੰਦਾ ਹੈ ਤੇ ਕਿਸ ਨੇ ਜ਼ਿੰਮੇਵਾਰੀ ਲਈ ਹੈ ਤੇ ਰਾਹੁਲ ਗਾਂਧੀ ਨਾਲ ਇਸ ਦੇ ਕਿਸ ਨਾਲ ਤਾਰ ਜੁੜਦੇ ਨੇ?
ਹਾਂਜੀ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਵਰਪਾਲ ਜੀ। ਇਹਦਾ ਸਿੱਧਾ ਸਵਾਲ ਰਾਹੁਲ ਗਾਂਧੀ ਨੇ ਇਸ ਕਰਕੇ ਜੁੜਦਾ ਕਿ ਅਮਰੀਕਾ ਬੈਠੇ ਸਿੱਖਸ ਫਾਰ ਜਸਟਿਸ ਦੇ ਆਗੂ ਤੇ ਵਕੀਲ ਗੁਰਪਤਵੰਤ ਸਿੰਘ ਪੰਨੂ ਨੇ ਹਮੇਸ਼ਾ ਵਾਂਗ ਰਾਹੁਲ ਗਾਂਧੀ ਨੂੰ ਸਰੋਪਾ ਦੇਣ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਸੀ, ਜਾਰੀ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਵੱਲੋਂ, ਕਾਂਗਰਸੀ ਆਗੂਆਂ ਵੱਲੋਂ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਸਰੋਪਾ ਦਿੱਤਾ ਗਿਆ ਉਹਦੀ ਘੋਰ ਨਿੰਦਾ ਕੀਤੀ ਗਈ ਸੀ। ਅਤੇ ਉਹਨਾਂ ਨੇ ਆਪਣੇ ਸੰਦੇਸ਼ ਵਿੱਚ ਕਿਹਾ ਸੀ, ਪਹਿਲਾਂ ਵਾਂਗ ਹੀ ਧਮਕਾਉਂਦਿਆਂ ਹੋਇਆਂ ਕਿਹਾ ਸੀ ਕਿ ਇਹ ਬੜੀ ਮਾੜੀ ਗੱਲ ਕੀਤੀ ਇਹਨਾਂ ਨੇ ਔਰ ਇਹਦੇ 'ਚ ਅਸੀਂ ਰਾਹੁਲ ਗਾਂਧੀ ਜੋ ਸਿੱਖਾਂ ਦਾ ਕਾਤਲ ਆ, ਕਿਉਂਕਿ ਇਹਦੇ ਪਰਿਵਾਰ ਵੱਲੋਂ ਭਾਵੇਂ ਇਹਦੀ ਦਾਦੀ ਵੱਲੋਂ ਜਿਹੜਾ ਸੀ ਕਤਲੇਆਮ ਕਰਾਇਆ ਸੀ, ਪਰ ਇਹਦੇ ਜ਼ਖਮ ਅਜੇ ਸਿੱਖਾਂ ਨੂੰ ਭੁੱਲੇ ਨਹੀਂ ਆ, ਇਹ ਵੀ ਉਸੇ ਹੀ ਪਰਿਵਾਰ ਦਾ ਬਾਸ਼ਿੰਦਾ ਹੈਗਾ। ਇਹਦੇ 'ਚ ਉਹਨਾਂ ਹੋਰ ਜਿਹੜੇ ਕਾਂਗਰਸੀ ਲੀਡਰਾਂ ਦੇ ਬਕਾਇਦਾ ਨਾਂ ਲੈ ਕੇ ਉਹਨਾਂ ਨੂੰ ਧਮਕੀ ਵੀ ਦਿੱਤੀ ਸੀ। ਇਹ ਵਾਕਿਆ ਸਾਰਾ ਜਿਹੜਾ ਉਸ ਵੇਲੇ ਨਾਲ ਜੁੜਦਾ ਵਾ ਜਦੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਗੱਡੀ ਸੀ, ਰੇਲ ਗੱਡੀ ਜਿਹੜੀ ਹਰਿਦੁਆਰ ਨੂੰ ਜਾ ਰਹੀ ਸੀ, ਉਹਦੇ ਤੇ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਵੇਲੇ ਖਾਲਿਸਤਾਨੀ ਨਾਅਰੇ ਲਿਖ ਦਿੱਤੇ ਗਏ।
ਜੀ।
ਵਰਪਾਲ ਜੀ, ਜਦੋਂ ਗੱਡੀ ਤੇ ਨਾਅਰੇ ਲਿਖਣ ਤੋਂ ਬਾਅਦ 'ਚ ਕਿਸੇ ਨੂੰ ਪਤਾ ਨਹੀਂ ਲੱਗਾ, ਈਵਨ then ਕਿ ਜਦੋਂ ਗੱਡੀ ਜਲੰਧਰ ਪਹੁੰਚੀ ਤਾਂ ਇਹਨਾਂ ਨੇ ਫਿਰ ਬਾਅਦ ਵਿੱਚ ਮਿਟਾਇਆ। ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ ਸਰਕਾਰੀ ਬਿਲਡਿੰਗ ਸੀ ਪਟਵਾਰਖਾਨੇ ਦੀ, ਉੱਥੇ ਵੀ ਨਾਅਰੇ ਲਿਖੇ ਗਏ ਸੀ।
ਔਰ ਇਹ ਉਸੇ ਹੀ ਘਟਨਾ ਦਾ ਪ੍ਰਤੀਕਰਮ ਸੀ ਜਿਹੜਾ ਉਹਨੇ ਆਪਣੀ ਵੀਡੀਓ ਵਿੱਚ ਦੱਸਿਆ ਸੀ ਕਿ ਰਾਹੁਲ ਗਾਂਧੀ ਨੂੰ ਸਿਰੋਪਾ ਦੇਣਾ ਬਿਲਕੁਲ ਗਲਤ ਆ। ਭਾਵੇਂ ਕਿ ਇਹ ਉਹਨਾਂ ਦਾ ਉੱਥੇ ਬੈਠਿਆਂ ਪ੍ਰਤੀਕਰਮ ਨੂੰ ਲੋਕਾਂ ਕਿੰਨਾ ਕੁ ਹੁੰਗਾਰਾ ਭਰਦੇ ਆ, ਪਰ ਉਹਨਾਂ ਨੇ ਇੱਕ ਵਾਰੀ ਇਸ ਮਸਲੇ ਨੂੰ ਫਿਰ ਦੁਬਾਰਾ ਉਛਾਲ ਦਿੱਤਾ ਵਾ। ਇਹਦੇ ਬਕਾਇਦਾ ਗੁਰਜੀਤ ਸਿੰਘ ਔਜਲਾ ਨੇ ਕਿਹਾ ਵਾ ਕਿ ਜਿਹੜਾ ਅਸੀਂ ਉਹਦਾ ਜਿੱਥੇ ਖਰਚਾ ਚੁੱਕਾਂਗੇ ਔਰ ਉੱਥੇ ਅਸੀਂ ਧਮਕੀਆਂ ਦੀ ਪਰਵਾਹ ਵੀ ਨਹੀਂ ਕਰਦੇ।
ਜੀ, ਇਹਦੇ ਵਿੱਚ ਇੱਕ ਹੋਰ ਚੀਜ਼ ਮੈਂ ਜੋੜਨੀ ਚਾਹੂੰਗਾ ਰੇਸ਼ਮ ਸਿੰਘ ਜੀ, ਤੁਹਾਨੂੰ ਯਾਦ ਹੋਵੇਗਾ ਜਦੋਂ ਰਾਹੁਲ ਗਾਂਧੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੇ ਨੇ, 3 ਦਿਨ ਦਾ ਉਹਨਾਂ ਦਾ ਸਮਾਗਮ ਸੀ ਤੇ ਉਹ ਸਿਆਸਤ ਤੋਂ ਦੂਰ ਸਿਰਫ ਇੱਕ ਬਤੌਰ ਸਿੱਖ, ਨਿਮਾਣੇ ਸਿੱਖ ਵਜੋਂ ਹਰਿਮੰਦਰ ਸਾਹਿਬ ਸੇਵਾ ਵੀ ਕਰਦੇ ਨੇ। ਉਸ ਸਮੇਂ ਦੌਰਾਨ ਤੁਹਾਨੂੰ ਯਾਦ ਹੋਵੇਗਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਸੀ, ਉਹਨਾਂ ਨੇ ਉੱਥੇ ਉਹਨਾਂ ਨੂੰ ਜਿਹੜੀ ਜਾਣਕਾਰੀ ਸੀ ਸਿੱਖ ਇਤਿਹਾਸ ਬਾਰੇ ਦਿੱਤੀ ਸੀ, 3 ਦਿਨ ਉਹਨਾਂ ਦੇ ਨਾਲ ਰਹੇ ਸੀ। ਤੇ ਜਦੋਂ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਬਾਰੇ ਪਤਾ ਲੱਗਾ ਸੀ ਜਾਂ ਭਾਜਪਾ ਨੂੰ ਪਤਾ ਲੱਗਾ ਸੀ, ਤਾਂ ਜੋ ਚਰਚਾ ਸੀ ਉਸ ਸਮੇਂ ਦੌਰਾਨ ਕਿ ਉਹਨਾਂ ਨੂੰ ਵੀ ਉੱਥੋਂ ਜਿਹੜਾ ਸੀ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵੀ ਰਾਹੁਲ ਗਾਂਧੀ ਨੇ ਉਹਨਾਂ ਨੂੰ ਹਿਮਾਚਲ ਦੇ ਵਿੱਚ ਜਾ ਕੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਤੇ ਪੂਰੇ ਹਿਮਾਚਲ ਦਾ ਉਹਨਾਂ ਨੂੰ ਇੱਕ ਇੰਚਾਰਜ ਲਾ ਦਿੱਤਾ ਸੀ। ਤਾਂ ਕਾਂਗਰਸ ਦੀ ਹੁਣ ਇੱਕ ਨਵੀਂ ਜਿਹੜੀ ਹੈ ਕਿ ਜੇਕਰ ਉਹਨਾਂ ਦੀ ਸਪੋਰਟ ਕਰਨ ਵਾਲੇ ਕੁਝ ਵਿਅਕਤੀ ਨੇ, ਉਹ ਉਹਨਾਂ ਦੀ ਪਿੱਠ ਤੇ ਆ ਕੇ ਜ਼ਰੂਰ ਖੜਦੇ ਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ ਜੀ। ਇਹਦੇ ਨਾਲ ਇਹ ਵੀ ਗੱਲ ਜੁੜਦੀ ਹੈ ਕਿ 3 ਦਿਨ ਉਹਨਾਂ ਨੇ ਬਿਲਕੁਲ ਨਿਮਾਣੇ ਨਿਤਾਣੇ ਸ਼ਰਧਾਲੂ ਵਜੋਂ ਸੇਵਾ ਕੀਤੀ ਅਤੇ ਵੱਡੇ ਕਾਂਗਰਸੀ ਲੀਡਰਾਂ ਨੂੰ ਵੀ ਆਪਣੇ ਤੋਂ ਦੂਰ ਰੱਖਿਆ ਤੇ ਕਿਹਾ ਕਿ ਇਹ ਮੇਰਾ ਧਾਰਮਿਕ ਮਸਲਾ ਵਾ, ਮੇਰਾ ਜਾਤੀ ਮਸਲਾ ਵਾ। ਇਸ ਗੱਲ ਨੂੰ ਲੋਕਾਂ ਵੱਲੋਂ ਬਹੁਤ ਸਰਾਹਿਆ ਗਿਆ ਸੀ। ਉਹਨਾਂ ਛਬੀਲ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ, ਸਬਜ਼ੀਆਂ ਕੱਟਣ ਤੇ ਛਿੱਲਣ ਦੀ ਸੇਵਾ ਕੀਤੀ। ਇਸ ਤਰ੍ਹਾਂ ਉਸ ਟਾਈਮ ਦੇ ਵਿੱਚ ਉਹਨਾਂ ਨੇ ਇੱਕ ਐਲਾਨ ਬੜਾ ਵੱਡਾ ਕੀਤਾ ਸੀ ਕਿ ਜੇ ਕਾਂਗਰਸ ਸਰਕਾਰ ਕਿਤੇ ਹੋਂਦ 'ਚ ਆਈ ਤਾਂ ਅਸੀਂ ਇਸ ਨੂੰ ਵਿਸ਼ਵ ਦੇ ਸ਼ਾਂਤੀ ਕੇਂਦਰ ਵਜੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵਿਕਸਿਤ ਕਰਾਂਗੇ, ਉਹਦੇ ਲਈ ਅਸੀਂ ਯਤਨ ਕਰਾਂਗੇ। ਔਰ ਇਸ ਗੱਲ ਨੂੰ ਬਹੁਤ ਸਰਾਹਿਆ ਗਿਆ ਸੀ। ਔਰ ਰਾਹੁਲ ਗਾਂਧੀ ਜਿਹੜਾ ਵਾ ਉਹਦੇ ਵਿੱਚ ਇਹਨੇ ਇੱਕ ਕਿਸਮ ਦਾ ਇਹ ਲੋਕਾਂ ਦਾ ਮਨ ਜਿੱਤਣ ਦੀ ਕੋਸ਼ਿਸ਼ ਕੀਤੀ ਸੀ, ਜਿਹਨੂੰ ਲੋਕਾਂ ਨੇ ਭਾਵੇਂ ਕਾਫੀ ਮਾਤਰਾ 'ਚ ਹੰਗਾਰਾ ਵੀ ਦਿੱਤਾ ਔਰ ਈਵਨ then ਕਿ ਕਾਂਗਰਸੀ ਸਿੱਖ ਲੀਡਰ ਵੀ ਉਹਨਾਂ ਨੂੰ ਸਪੋਰਟ ਕਰਦੇ ਰਹੇ ਔਰ ਬਾਕੀ ਜਿਹੜੀਆਂ ਸਫਾਂ ਸੀ, ਜਿਹੜੇ ਨਿਰੋਲ ਸਿੱਖ ਗਰਮ ਦਲੀਆਂ ਨੂੰ ਛੱਡ ਕੇ, ਉਹਨਾਂ ਨੇ ਵੀ ਸਪੋਰਟ ਕੀਤੀ ਸੀ ਕਿ ਨਹੀਂ, ਇਹ ਵਧੀਆ, ਜੇ ਕੋਈ ਗੁਰੂ ਘਰ ਨਿਮਾਣੇ ਸ਼ਰਧਾਲੂ ਵਜੋਂ ਆ ਰਿਹਾ ਵਾ ਤਾਂ ਉਹਦੀ ਸੇਵਾ ਨੂੰ ਸਵੀਕਾਰ ਕੀਤਾ ਜਾਣਾ ਚਾਹੀਦਾ ਜੀ।
ਤੁਹਾਨੂੰ ਲੱਗਦਾ ਕਿ ਜਦੋਂ ਸੇਵਾ ਕੀਤੀ ਸੀ ਉਸ ਤੋਂ ਬਾਅਦ ਜੇ ਹੁਣ ਉਹਨਾਂ ਦਾ ਕ੍ਰਿਟੀਸਾਈਜ਼ ਹੋ ਰਿਹਾ ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਨੇ, ਕਿ 84 ਦੇ ਵਿੱਚ ਰਾਹੁਲ ਗਾਂਧੀ ਦਾ ਕੋਈ ਦੋਸ਼ ਨਹੀਂ ਸੀ?
ਬਿਲਕੁਲ ਜੀ, 84 ਵਿੱਚ ਤੇ ਮੇਰੇ ਖਿਆਲ ਉਹ ਬਹੁਤ ਛੋਟਾ ਹੋਵੇਗਾ ਜਦੋਂ ਇਹ ਹੋਇਆ ਸੀ। ਇੰਦਰਾ ਗਾਂਧੀ 1984 ਦੇ ਵਿੱਚ ਜਦੋਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਨ ਤਾਂ ਉਸ ਵੇਲੇ ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਉਹਦਾ ਰੋਸ ਇੰਨਾ ਜ਼ਿਆਦਾ ਵੱਧ ਗਿਆ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਹੀ ਕਾਂਗਰਸ ਦੀ ਵਿਰੋਧਤਾ ਹੋਣੀ ਸ਼ੁਰੂ ਹੋ ਗਈ ਸੀ। ਇਸ ਦੇ ਨਾਲ ਹੀ ਰਾਹੁਲ ਗਾਂਧੀ ਤੋਂ ਬਾਅਦ, ਇੰਦਰਾ ਗਾਂਧੀ ਤੋਂ ਬਾਅਦ ਉਹਨਾਂ ਦੇ ਜਿਹੜੇ ਹੈਗੇ ਸੀ ਪੁੱਤਰ ਰਾਜੀਵ ਗਾਂਧੀ, ਉਹਨਾਂ ਦਾ ਵੀ ਮਰਡਰ ਹੋ ਗਿਆ ਉਹ ਤਾਮਿਲ ਗਰੀਲਿਆਂ ਵੱਲੋਂ। ਉਸ ਤੋਂ ਬਾਅਦ ਇਹ ਰਾਹੁਲ ਗਾਂਧੀ ਹੁਣ ਕਾਂਗਰਸ ਦਾ ਲਿਆ। ਇਸ ਪਰਿਵਾਰ ਕੋ ਉਸ ਤੋਂ ਬਾਅਦ ਭਾਵੇਂ ਸੱਤਾ ਅੱਜ ਤੱਕ ਨਹੀਂ ਆਈ ਤੇ ਇਸ ਕਰਕੇ ਸੱਤਾ ਤੋਂ ਵੰਚਿਤ ਆ, ਪਰ ਉਹਨਾਂ ਨੇ ਹੁਣ ਲੋਕਾਂ ਦੇ ਵਿੱਚ ਆਪਣਾ ਜਿਹੜਾ ਆਧਾਰ ਆ, ਇੱਕ ਨਰੋਲ ਜਿਹੜਾ ਵਾ ਬਦਲਣ ਦੀ ਕੋਸ਼ਿਸ਼ ਕੀਤੀ ਆ ਕਿ ਉਹਨਾਂ ਨੇ ਅਸੀਂ ਸਾਰੇ ਧਰਮਾਂ ਦਾ, ਸਾਰੇ ਮਜ਼ਹਬਾਂ ਦਾ ਸਤਿਕਾਰ ਕਰਦੇ ਆ ਔਰ ਸਾਡਾ ਸਿੱਖੀ ਨਾਲ ਕੋਈ ਵੈਰ ਵਿਰੋਧ ਨਹੀਂ ਰਿਹਾ।
ਜੀ, ਇਹਦੇ ਵਿੱਚ ਅਗਲਾ ਜਿਹੜੀ ਗੱਲਬਾਤ ਅਸੀਂ ਲਵਾਂਗੇ ਕਿ Punjab ਦੇ ਵਿੱਚ ਕੋਈ ਅਜਿਹਾ ਦਿਨ ਨਹੀਂ ਹੁੰਦਾ ਜਦੋਂ ਅਸੀਂ ਅਖਬਾਰ ਦੀ ਸੁਰਖੀ ਨਹੀਂ ਪੜ੍ਹਦੇ ਕਿ ਅੱਜ ਫਲਾਣੀ ਜਗ੍ਹਾ ਤੇ ਕਤਲ ਹੋ ਗਿਆ, ਅੱਜ ਫਲਾਣੀ ਜਗ੍ਹਾ ਤੇ ਫਲਾਣੀ ਘਟਨਾ ਵਾਪਰ ਗਈ।
ਜ਼ਰੂਰ ਕ੍ਰਾਈਮ ਬਾਰੇ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਅਸਲ ਦੇ ਵਿੱਚ ਕਿੱਥੋਂ ਕਹਾਣੀ ਸ਼ੁਰੂ ਹੁੰਦੀ ਹੈ, ਕਿੱਥੇ ਵਿਗੜਦੀ ਹੈ, ਕੀ ਕਾਰਨ ਕੀ ਹੈ ਵੀ ਇੰਨਾ ਕ੍ਰਾਈਮ ਲਗਾਤਾਰ ਵੱਧ ਰਿਹਾ?
Punjab ਵਿੱਚ ਜਿਹੜਾ ਅਪਰਾਧ ਵਧਣ ਦੇ ਦੋ ਪ੍ਰਮੁੱਖ ਕਾਰਨ ਨੇ, ਇੱਕ ਬੇਰੁਜ਼ਗਾਰੀ, ਦੂਜਾ ਨਸ਼ਾ। ਜੋ ਮੈਂ ਸਮਝਦਾ ਜੀ, ਇਹ ਨਸ਼ਿਆਂ ਦੀ ਮਾਤਰਾ ਵਧਣ ਨਾਲ ਹੀ ਨਿੱਕੀ ਨਿੱਕੀ ਗੱਲ ਪਿੱਛੇ ਕਤਲ ਹੋ ਗਏ, ਸਮਾਜਿਕ ਲੋਕਾਂ ਦੀ ਜ਼ਿੰਮੇਵਾਰੀ ਘਟ ਗਈ ਆ ਔਰ ਲੋਕਾਂ ਨੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਰਿਹਾ। ਤੁਸੀਂ ਕੱਲ੍ਹ ਹੀ ਇੱਕ ਖਬਰ ਵੇਖ ਸੁਣੀ ਹੋਣੀ ਆ ਕਿ ਇੱਕ ਬੱਚੇ ਨੇ ਆਪਣੇ ਪਿਓ ਦਾ ਮਹਿਜ 1000 ਪਿੱਛੇ ਕਤਲ ਇਸ ਲਈ ਕਰ ਦਿੱਤਾ ਕਿ ਉਸ ਨੂੰ ਜਨਮ ਦਿਨ ਮਨਾਉਣ ਲਈ ਉਸਨੇ ਪੈਸੇ ਨਹੀਂ ਦਿੱਤੇ ਸਨ। ਦੱਸੋ, ਇਸ ਤੋਂ ਲੋਕਾਂ ਦੀ ਮਾਨਸਿਕਤਾ ਕਿੰਨੀ ਘਟੀਆ ਦਰਜੇ ਦੀ ਹੋ ਚੁੱਕੀ ਆ ਔਰ ਲੋਕਾਂ ਦਾ ਕਿਤੇ ਪਿਓ ਵੱਲੋਂ ਪੁੱਤਰ ਦਾ ਕਤਲ ਕੀਤਾ ਜਾ ਰਿਹਾ, ਪੁੱਤਰ ਦਾਦੀ ਦਾ ਕਤਲ ਕਰ ਰਿਹਾ ਵਾ, ਨਿੱਕੀ ਨਿੱਕੀ ਗੱਲ ਪਿੱਛੇ ਕਤਲਾਂ ਦਾ ਕਤਲੋਗਾਰਤ ਹੋ ਰਹੀ ਆ। ਇਸ ਤੋਂ ਇਲਾਵਾ ਗੁੰਡਾਗਰਦੀ ਦੀਆਂ ਘਟਨਾਵਾਂ ਵੀ ਬਹੁਤ ਵੱਧ ਗਈਆਂ ਨੇ। ਤੁਸੀਂ ਕੱਲ੍ਹ ਵੀ ਹੁਣ ਅੰਮ੍ਰਿਤਸਰ 'ਚ ਸੁਣਿਆ ਹੋਣਾ ਕਿ ਇੱਥੇ ਇੱਕ ਨੌਜਵਾਨ ਜਿਹੜੇ ਰਾਤ ਨੂੰ ਖਾਣਾ ਖਾਣ ਜਾ ਰਹੇ ਸੀ ਤੇ ਅੱਧੀ ਦਰਜਨ ਹਥਿਆਰਬੰਦ ਨੌਜਵਾਨਾਂ ਨੇ ਘੇਰ ਕੇ ਗੋਲੀਆਂ ਮਾਰ ਦਿੱਤੀਆਂ ਔਰ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਇੱਕ ਫੂਡ ਰੈਸਟੋਰੈਂਟ ਦੇ ਵਿੱਚ ਆਪਣੇ ਪਿਤਾ ਨਾਲ ਜਿਹੜਾ ਬੰਦਾ ਬੈਠਾ ਸੀ ਸਰਕਾਰੀ ਮੁਲਾਜ਼ਮ, ਉਹਦਾ ਵੀ ਕਤਲ ਕੀਤਾ ਗਿਆ ਸੀ, ਉਹਦਾ ਵੀ ਹਾਲੇ ਤੱਕ ਕੋਈ ਨਹੀਂ। ਇਸ ਤਰ੍ਹਾਂ Punjab ਦੇ ਵਿੱਚ ਤੇ ਕੋਈ ਦਿਨ ਇਹੋ ਜਿਹਾ ਨਹੀਂ ਆ ਜਦੋਂ ਦੋ ਤਿੰਨ ਕਤਲਾਂ ਦੀ ਗੱਲ ਨਹੀਂ ਸੁਣਦੇ। ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੇ ਪਹਿਲਾਂ ਹੋਵੇ, ਪਰ ਹੁਣ ਕਤਲਾਂ ਦੀ ਇੱਥੇ ਮੰਡੀ ਬਣ ਚੁੱਕੀ ਆ, ਰੋਜ਼ਾਨਾ ਹੀ ਕਤਲ ਹੋ ਰਹੇ ਨੇ ਜੀ।
ਜੀ, Punjab ਸਰਕਾਰ ਵੱਲੋਂ ਭਾਵੇਂ ਕਿ ਬਹੁਤ ਵੱਡਾ ਦਾਅਵਾ ਵੀ ਕੀਤਾ ਜਾਂਦਾ, ਪੁਲਿਸ ਵੀ ਆਪਣੀ ਪਿੱਠ ਥਾਪੜਦੀ ਹੈ ਕਿ ਅਸੀਂ ਬਹੁਤ ਵੱਡੇ ਪੱਧਰ ਤੇ ਕਾਰਵਾਈ ਕਰ ਰਹੇ ਹਾਂ। ਜ਼ਰੂਰ ਜਾਣਨਾ ਚਾਹਾਂਗਾ ਕਿ ਪੁਲਿਸ ਵੱਲੋਂ ਜਿਹੜੀਆਂ ਕੀਤੀਆਂ ਕਾਰਵਾਈਆਂ ਤੋਂ ਲੋਕ ਕਿੰਨੇ ਕੁ ਸੰਤੁਸ਼ਟ ਹੈ ਤੇ ਉਹਨਾਂ ਵੱਲੋਂ ਕੀ ਕੁਝ ਦਾਅਵੇ ਹੁੰਦੇ ਨੇ?
ਪੁਲਿਸ ਆਪਣੇ ਵੱਲੋਂ ਕਹਿੰਦੀ ਆ ਕਿ ਅਸੀਂ ਕ੍ਰਾਈਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇ ਸਿੱਧੇ ਤਰੀਕੇ ਨਾਲ ਵੇਖਿਆ ਜਾਵੇ ਤੇ ਕ੍ਰਾਈਮ ਵੱਧ ਰਿਹਾ ਵਾ। ਹੁਣ ਜਿਹੜੀ NCB, National Control Bureau Narcotics ਦੀ ਆ, ਉਹਨੇ ਅੰਕੜੇ ਜਾਰੀ ਕੀਤੇ ਨੇ ਕਿ ਜਿਹੜੀ ਪਿਛਲੇ ਸਾਲ ਹੈਰੋਇਨ ਬਰਾਮਦਗੀ ਹੋਈ 2024 ਚ, Punjab ਉਹਨਾਂ ਚੋਂ ਇੱਕ ਨੰਬਰ ਤੇ ਆ। ਇੱਥੇ 2590 ਕਿਲੋਗ੍ਰਾਮ ਹੈਰੋਇਨ, ਜੋ ਦੇਸ਼ 'ਚ ਸਭ ਤੋਂ ਜ਼ਿਆਦਾ ਹੈਰੋਇਨ ਆ, 2024 ਚ Punjab 'ਚ ਬਰਾਮਦ ਹੋਈ ਆ। ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ, ਇੱਥੇ ਵੀ 1 ਮਾਰਚ ਨੂੰ ਜਦੋਂ ਯੁੱਧ ਨਸ਼ਿਆਂ ਵਿਰੁੱਧ Punjab ਸ਼ੁਰੂ ਕੀਤਾ ਗਿਆ ਸੀ ਤੇ ਇੱਥੇ 200 ਕਿਲੋ ਤੋਂ ਵਧੇਰੇ ਹੈਰੋਇਨ ਇਕੱਲੇ ਅੰਮ੍ਰਿਤਸਰ ਸ਼ਹਿਰ 'ਚ ਹੀ ਬਰਾਮਦ ਹੋ ਚੁੱਕੀ ਹੈ। 1800 ਤਸਕਰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਸ ਤੋਂ ਇਲਾਵਾ 325 ਕਿਲੋਗ੍ਰਾਮ ਨਸ਼ੀਲਾ ਪਾਊਡਰ ਵੀ ਹੁਣ ਤੱਕ ਅੰਮ੍ਰਿਤਸਰ ਇਕੱਲੇ 'ਚ ਬਰਾਮਦ ਹੋ ਚੁੱਕਾ। ਇਸ ਕਰਕੇ ਜਿਹੜੇ ਨਸ਼ਿਆਂ ਦੇ ਬਾਰੇ ਆ, ਏਡੀ ਵੱਡੀ ਤਾਦਾਦ 'ਚ ਬਰਾਮਦਗੀ ਜਿਹੜੀ ਆ, ਇਹ ਦਰਸਾਉਂਦੀ ਆ ਕਿ Punjab ਜਿਹੜਾ ਨਸ਼ਿਆਂ ਦੀ ਇੱਕ ਹੱਬ ਬਣਦਾ ਜਾ ਰਿਹਾ, ਇੱਕ ਨੰਬਰ ਤੇ ਆ ਰਿਹਾ Punjab 'ਚ। ਇਸ ਦੇਸ਼ ਦੀ ਜਿਹੜੀ ਕੌਮੀ ਏਜੰਸੀ ਆ, ਉਹਨੇ ਕਿਹਾ ਵਾ ਕਿ Punjab ਵਿੱਚ ਜਿਹੜੇ ਹੈਰੋਇਨ ਦੀ ਬਰਾਮਦਗੀ ਕਿਸ ਸਟੇਟ 'ਚ ਹੋਈ ਆ, ਸਭ ਤੋਂ ਵੱਧ 45%, 45% ਤੇ ਉਹ ਸਿਰਫ ਤੇ ਸਿਰਫ Punjab 'ਚ ਹੋਈ ਆ ਜੀ।
ਜਿਸ ਤਰੀਕੇ ਨਾਲ ਲਗਾਤਾਰ ਬਰਾਮਦਗੀ ਵੀ ਦਿਖਾਈ ਜਾਂਦੀ ਹੈ, ਪਰ ਲੋਕ ਤਾਂ ਰਿਜ਼ਲਟ ਚਾਹੁੰਦੇ ਨੇ। ਅੱਜ ਵੀ ਇੱਕ ਬਹੁਤ ਵੀਡੀਓ ਵਾਇਰਲ ਹੁੰਦੀ ਜਿਸ ਦੇ ਵਿੱਚ ਇੱਕ ਨੌਜਵਾਨ ਉਹ ਕਿਸੇ ਸ਼ਮਸ਼ਾਨ ਘਾਟ 'ਚ ਬੈਠਾ ਹੈ ਤੇ ਉਹਦੇ ਦੱਸਣ ਦੇ ਮੁਤਾਬਕ ਵੀ 90% ਉਸ ਇਲਾਕੇ ਦੇ ਪਿੰਡ ਦੇ ਜਿਹੜੇ ਬੱਚੇ ਨੇ ਉਹ ਨਸ਼ੇ ਦੇ ਵਿੱਚ ਨੇ। ਕਿੰਨੀਆਂ ਦਿਲ ਨੂੰ ਵਲੂੰਧਰਨੀਆਂ ਘਟਨਾਵਾਂ ਨੇ ਕਿ ਆਖਰ ਸਾਡੀ ਨੌਜਵਾਨੀ ਜਾ ਕਿੱਧਰ ਨੂੰ ਰਹੀ ਹੈ।
ਬਿਲਕੁਲ ਜੀ, ਇਹ ਬਹੁਤ ਵਧੀਆ ਤੇ ਸੋਚਣ ਦਾ ਵਿਸ਼ਾ ਵਾ ਸਰਕਾਰਾਂ ਲਈ, ਆਮ ਲੋਕਾਂ ਲਈ ਵੀ।
ਵੀ ਜੇ ਕਿਸੇ ਦੇ ਘਰ ਅੱਗ ਲੱਗੀ ਆ ਤੇ ਉਹ ਇਹ ਨਾ ਸੋਚੇ ਵੀ ਇਹ ਅੱਗ ਮੇਰੇ ਵੱਲ ਨੂੰ ਨਹੀਂ ਆਉਣੀ, ਇਹ ਅੱਗ ਰੋਜ਼ ਦੇ ਰੋਜ਼, ਰੋਜ਼ ਦੇ ਰੋਜ਼ ਆਂਢੀਆਂ ਗੁਆਂਢੀਆਂ ਤੋਂ ਹੋ ਕੇ ਸਾਡੇ ਘਰਾਂ ਵੱਲ ਨੂੰ ਵੱਧ ਰਹੀ ਆ। ਅੱਜ Punjab ਦਾ ਕੋਈ ਅਜਿਹਾ ਪਿੰਡ ਇੱਕ ਨਹੀਂ ਹੈਗਾ ਜਿਹੜਾ ਕਹੇ ਕਿ ਮੈਂ ਨਸ਼ਿਆਂ ਤੋਂ ਮੁਕਤ ਹਾਂ। ਕੋਈ ਸ਼ਹਿਰ ਇੱਕ ਨਹੀਂ ਹੈਗਾ। ਇੱਥੇ ਨਸ਼ਿਆਂ ਦੇ ਵਿੱਚ ਸਾਰਾ ਸ਼ਹਿਰ ਹੀ ਤੇ ਸਾਰੇ ਪਿੰਡ ਹੀ ਨਸ਼ਿਆਂ ਦੀ ਗਲਤਾਨ ਵਿੱਚ ਆ ਰਹੇ। ਲੋਕਾਂ ਦਾ ਕਹਿਣਾ ਵਾ ਕਿ ਨੌਜਵਾਨ ਜਿਹੜੇ ਆ ਲਗਾਤਾਰ ਨਸ਼ਿਆਂ ਵੱਲ ਵੱਧ ਰਹੇ, ਇੱਕ ਤੋਂ ਦੂਜਾ, ਦੂਜੇ ਤੀਜਾ। ਭਾਵੇਂ ਕਿ ਸਰਕਾਰ ਦਾ ਵਧੀਆ ਉਪਰਾਲਾ ਵਾ, ਪਰ ਇਹਦੇ 'ਚ ਜਿਹੜੇ ਲੋਕਾਂ ਦੇ ਰਿਜ਼ਲਟ ਆ ਉਹ ਕਹਿੰਦੇ ਆ ਕਿ ਅਜੇ ਨਸ਼ਿਆਂ ਦੇ ਖਿਲਾਫ ਜਿੰਨੀ ਲੋੜ ਸੀ ਕਾਰਵਾਈ ਦੀ ਉਨੀ ਨਹੀਂ ਪਈ। ਇਹ 'ਚ ਦੂਜਾ ਡੀ ਐਡਿਕਸ਼ਨ ਸੈਂਟਰ ਦਾ ਰੋਲ ਆ, ਤੀਸਰਾ ਉਹਨਾਂ ਨੂੰ ਸਵੈ ਰੁਜ਼ਗਾਰ ਦੇਣ ਦਾ ਮਸਲਾ ਵਾ। ਇਹਨਾਂ ਨੂੰ ਤਿੰਨੇ ਤਰੀਕੇ ਨੂੰ ਕੰਬਾਈਨ ਕਰਕੇ ਆਪਾਂ ਕਰ ਲਈਏ, ਰੁਜ਼ਗਾਰ ਵਾਲੇ ਪਾਸੇ ਮੋੜੀਏ, ਯੂਥ ਨੂੰ ਖੇਡਾਂ ਵਾਲੇ ਪਾਸੇ ਮੋੜੀਏ, ਤਾਂ ਆਪਾਂ ਸਿਹਤਮੰਦ ਤੇ ਨਰੋਏ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਉਸ ਤੋਂ ਬਿਨਾਂ ਲੋਕਾਂ ਦੇ ਸਹਿਯੋਗ ਅਤੇ ਨੌਜਵਾਨਾਂ ਨੂੰ ਵਿੱਚ ਇਨਵੋਲਵ ਕੀਤੇ ਤੋਂ ਬਿਨਾਂ Punjab ਨਸ਼ਿਆਂ ਤੋਂ ਮੁਕਤ ਨਹੀਂ ਹੋ ਸਕਦਾ।
ਤੁਹਾਨੂੰ ਲੱਗਦਾ ਇਸ ਦੇ ਵਿੱਚ ਇੱਕ ਨੌਜਵਾਨਾਂ ਦੀ ਮਾਨਸਿਕਤਾ ਵੀ ਬਦਲਣੀ ਇੱਕ ਵੱਡਾ ਕਾਰਨ ਹੋਵੇਗਾ ਕਿ ਮਾਨਸਿਕਤਾ ਵੀ ਬਦਲਣੀ ਪਏਗੀ ਲੋਕਾਂ ਦੀ?
ਬਿਲਕੁਲ, ਮਾਨਸਿਕਤਾ ਬਦਲਣ ਨਾਲ ਹੀ ਰਿਜ਼ਲਟ ਵਧੀਆ ਆਉਣਗੇ। ਲੋਕਾਂ ਨੂੰ ਸਭ ਤੋਂ ਪਹਿਲਾਂ ਫੜ ਕੇ ਅੰਦਰ ਦੇਣ ਦੀ ਥਾਂ ਨਸ਼ਾ ਤਸਕਰਾਂ ਨੂੰ ਉਹਨਾਂ ਨੂੰ ਕਿਤੇ ਉਹਦਾ ਇਲਾਜ ਕਰਾਇਆ ਜਾਵੇ, ਜਿਹੜੇ ਡੀ ਐਡਿਕਸ਼ਨ ਸੈਂਟਰ ਉਹਨਾਂ ਭਰਤੀ ਕਰਾਏ ਜਾਣ, ਨਾ ਕਿ ਸਿਰਫ ਜੇਲ੍ਹਾਂ 'ਚ ਕਾਊਂਟਿੰਗ ਵਧਾਉਣ ਤੇ, ਗਿਣਤੀ ਵਧਾਉਣ ਤੇ ਰੱਖਿਆ ਜਾਵੇ ਕਿ ਇੰਨੇ ਨਸ਼ਾ ਤਸਕਰ ਅਸੀਂ ਫੜ ਲਏ ਆ, ਫਿਰ ਹੀ ਵਧੀਆ ਰਿਜ਼ਲਟ ਆਉਣਗੇ। ਲੋਕਾਂ ਦੀ ਮਾਨਸਿਕਤਾ ਨੂੰ ਸਰਕਾਰ ਨੂੰ ਪੜ੍ਹਨਾ ਪਏਗਾ, ਸੋਚਣਾ ਪਏਗਾ ਇਹਦੇ ਪਿੱਛੇ ਬੇਸਿਕ ਕਾਰਨ ਕੀ ਨੇ, ਕਿਉਂ ਲੋਕ ਨਸ਼ਿਆਂ ਵੱਲ ਵੱਧ ਰਹੇ ਨੇ ਔਰ ਇਹਦਾ ਕਾਰਨ ਕੀ ਹੈ। ਇਹ ਲੱਭਣ ਦੀ ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਵੱਲ ਝਾਤੀ ਮਾਰਨ ਦੀ ਲੋੜ ਹੈ ਔਰ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਕਾਰਨਾਂ ਦਾ ਜ਼ੀਰੋ ਲੈਵਲ ਤੇ ਪਤਾ ਲਗਾਵੇ ਕਿ ਇਹ ਕੀ ਕਾਰਨ ਹੈ ਕਿ Punjab ਦੇ ਵਿੱਚ ਨਸ਼ਿਆਂ ਦਾ ਕੀ ਕਾਰਨ ਹੈ ਕਿ ਰੁਕ ਕਿਉਂ ਨਹੀਂ ਰਿਹਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਧੰਨਵਾਦ ਜੀ।
ਸੋ ਇਹ ਸਨ ਸਾਡੇ ਸੀਨੀਅਰ ਜਰਨਲਿਸਟ ਰੇਸ਼ਮ ਸਿੰਘ ਹੁਣੀ, ਜਿਨ੍ਹਾਂ ਨੇ ਅੱਜ ਵੱਖ-ਵੱਖ ਮੁੱਦਿਆਂ ਦੇ ਉੱਤੇ ਸਾਡੇ ਨਾਲ ਚਰਚਾ ਕੀਤੀ ਹੈ। ਕੁਝ ਹੋਰ ਨਵੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
ਕਿ ਉਹ ਕਹਿੰਦੇ ਰਾਹੁਲ ਗਾਂਧੀ ਦੇ ਜਿਹੜੇ ਅੱਜ ਵੀ ਸਿੱਖਾਂ ਦੇ ਜਿਹੜੇ ਉਹ ਪਿਛਲੀ ਤਾਰਾਂ ਜੁੜਦੀਆਂ ਨੇ, 84 ਨਾਲ ਜੁੜਦੀਆਂ ਨੇ ਔਰ ਇਹਨੂੰ ਗੁਰੂ ਘਰ ਤੋਂ ਸਿਰੋਪਾ ਦੇਣਾ ਬੱਜਰ ਕੁਰਹਿਤ ਕੀਤੀ ਗਈ ਆ ਔਰ ਸ਼੍ਰੋਮਣੀ ਕਮੇਟੀ ਵੱਲੋਂ ਕਾਰਵਾਈ ਕਰਦਿਆਂ ਇਹਦੇ ਚ ਕੁਝ ਮੁਲਾਜ਼ਮਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ, ਕੁਝ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ।
84।
ਇਹ ਵੀ ਗੱਲ ਜੁੜਦੀ ਆ ਕਿ 3 ਦਿਨ ਉਹਨਾਂ ਨੇ ਬਿਲਕੁਲ ਨਿਮਾਣੇ ਨਿਤਾਣੇ ਸ਼ਰਧਾਲੂ ਵਜੋਂ ਸੇਵਾ ਕੀਤੀ ਅਤੇ ਵੱਡੇ ਕਾਂਗਰਸੀ ਲੀਡਰਾਂ ਨੂੰ ਵੀ ਆਪਣੇ ਤੋਂ ਦੂਰ ਰੱਖਿਆ ਤੇ ਕਿਹਾ ਕਿ ਇਹ ਮੇਰਾ ਧਾਰਮਿਕ ਮਸਲਾ ਵਾ, ਮੇਰਾ ਜਾਤੀ ਮਸਲਾ ਵਾ। ਇਸ ਗੱਲ ਨੂੰ ਲੋਕਾਂ ਵੱਲੋਂ ਬਹੁਤ ਸਰਾਹਿਆ ਗਿਆ ਸੀ। ਉਹਨਾਂ ਛਬੀਲ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ, ਸਬਜ਼ੀਆਂ ਕੱਟਣ ਤੇ ਛਿੱਲਣ ਦੀ ਸੇਵਾ ਕੀਤੀ। ਪੁਲਿਸ ਆਪਣੇ ਵੱਲੋਂ ਕਹਿੰਦੀ ਆ ਕਿ ਅਸੀਂ ਕ੍ਰਾਈਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇ ਸਿੱਧੇ ਤਰੀਕੇ ਨਾਲ ਵੇਖਿਆ ਜਾਵੇ ਤੇ ਕ੍ਰਾਈਮ ਵੱਧ ਰਿਹਾ ਵਾ। ਹੁਣ ਜਿਹੜੀ NCB, National Control Bureau Narcotics ਦੀ ਆ, ਉਹਨੇ ਅੰਕੜੇ ਜਾਰੀ ਕੀਤੇ ਨੇ ਕਿ ਜਿਹੜੇ ਪਿਛਲੇ ਸਾਲ ਹੈਰੋਇਨ ਬਰਾਮਦਗੀ ਹੋਈ 2024 ਚ, Punjab ਉਹਨਾਂ ਚੋਂ ਇੱਕ ਨੰਬਰ ਤੇ ਆ।
ਇਹ ਵਾਕਿਆ ਸਾਰਾ ਜਿਹੜਾ ਉਸ ਵੇਲੇ ਨਾਲ ਜੁੜਦਾ ਵਾ ਜਦੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਗੱਡੀ ਸੀ, ਰੇਲਵੇ ਗੱਡੀ ਜਿਹੜੀ ਹਰਿਦੁਆਰ ਨੂੰ ਜਾ ਰਹੀ ਸੀ, ਉਹਦੇ ਤੇ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਵੇਲੇ ਖਾਲਿਸਤਾਨੀ ਨਾਅਰੇ ਲਿਖ ਦਿੱਤੇ ਗਏ। ਵਰਪਾਲ ਜੀ, ਜਦੋਂ ਗੱਡੀ ਤੇ ਨਾਅਰੇ ਲਿਖਣ ਤੋਂ ਬਾਅਦ ਕਿਸੇ ਨੂੰ ਪਤਾ ਨਹੀਂ ਲੱਗਾ, ਈਵਨ then ਕਿ ਜਦੋਂ ਗੱਡੀ ਜਲੰਧਰ ਪਹੁੰਚੀ ਤਾਂ ਇਹਨਾਂ ਨੇ ਫਿਰ ਬਾਅਦ ਵਿੱਚ ਮਿਟਾਇਆ। Punjab ਵਿੱਚ ਜਿਹੜਾ ਅਪਰਾਧ ਵਧਣ ਦੇ ਦੋ ਪ੍ਰਮੁੱਖ ਕਾਰਨ ਨੇ, ਇੱਕ ਬੇਰੁਜ਼ਗਾਰੀ, ਦੂਜਾ ਨਸ਼ਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਮਰਪਾਲ। ਅੱਜ Punjab ਦੇ ਵੱਖ-ਵੱਖ ਮੁੱਦਿਆਂ ਤੇ ਗੱਲ ਕਰਾਂਗੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਕ੍ਰਾਈਮ ਬਾਰੇ ਗੱਲ ਕਰਾਂਗੇ, ਕਿਉਂਕਿ ਆਏ ਦਿਨ Punjab ਦੇ ਵਿੱਚ ਰੋਜ਼ਾਨਾ ਹੀ ਵੱਡੇ ਪੱਧਰ ਤੇ ਕਤਲ ਹੋ ਰਹੇ ਨੇ, ਭਾਵੇਂ ਕਿਸੇ ਵੀ ਗੱਲ ਨੂੰ ਲੈ ਕੇ ਹੋਵੇ। ਤਾਂ ਜਦੋਂ ਇਹ ਘਟਨਾਵਾਂ ਲੋਕਾਂ ਤੱਕ ਪਹੁੰਚਦੀਆਂ ਨੇ ਤੇ ਲੋਕਾਂ ਦੇ ਵਿੱਚ ਡਰ ਵੀ ਹੈ, ਸਹਿਮ ਵੀ ਹੈ, ਭਾਵੇਂ ਉਹ ਪਰਿਵਾਰਕ ਝਗੜੇ ਹੋਣ ਜਾਂ ਫਿਰ ਕਿਸੇ ਹੋਰ ਗੱਲ ਨੂੰ ਲੈ ਕੇ ਝਗੜੇ ਹੁੰਦੇ ਹੋਣ। ਅੱਜ ਇਸ ਮੁੱਦੇ ਤੇ ਵੀ ਗੱਲਬਾਤ ਕਰਾਂਗੇ। ਉੱਥੇ ਇੱਕ ਹੋਰ ਅਹਿਮ ਪੱਖ ਦਾ ਮੁੱਦਾ ਹੈ, ਜਿਹੜਾ ਬੀਤੇ ਦਿਨੀ Punjab ਦੌਰੇ ਤੇ ਆਏ ਸੀ ਰਾਹੁਲ ਗਾਂਧੀ। ਰਾਹੁਲ ਗਾਂਧੀ ਆਏ ਤਾਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਪਾ ਦਿੱਤਾ ਗਿਆ, ਜਿਹੜਾ ਮੁੱਦਾ ਭਖ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਬੰਧਿਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਉਸ ਦੇ ਬਾਬਤ ਵੀ ਹੁਣ ਕਾਂਗਰਸ ਨੇ ਇੱਕ ਵੱਡਾ ਐਲਾਨ ਕੀਤਾ ਹੈ। ਉਹ ਐਲਾਨ ਕੀ ਹੈ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਇਸੇ ਤਰੀਕੇ ਨਾਲ ਬੀਤੇ ਦਿਨ ਅੰਮ੍ਰਿਤਸਰ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਖਾਲਿਸਤਾਨ ਦੇ ਕੁਝ ਨਾਅਰੇ ਵੀ ਲਿਖੇ ਗਏ ਸੀ। ਉਸ ਦਾ ਕਾਰਨ ਕੀ ਸੀ, ਕਿਉਂ ਇਹ ਨਾਅਰੇ ਲਿਖੇ ਗਏ ਸੀ, ਕਿਸ ਦੇ ਨਾਲ ਇਹ ਕੜੀ ਜੁੜਦੀ ਹੈ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਚਰਚਾ ਦੇ ਲਈ ਮੌਜੂਦ ਨੇ ਰੇਸ਼ਮ ਸਿੰਘ ਜੀ। ਰੇਸ਼ਮ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ।
ਰੇਸ਼ਮ ਸਿੰਘ ਜੀ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਬੀਤੇ ਦਿਨੀ ਜਦੋਂ ਰਾਹੁਲ ਗਾਂਧੀ ਜੀ Punjab ਦੌਰੇ ਤੇ ਆਏ ਸੀ ਤੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ ਸੀ, ਮੁੱਦਾ ਭਖ ਗਿਆ। ਉਸ ਤੋਂ ਬਾਅਦ ਉਹਨਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ। ਹੁਣ ਉਸ ਤੋਂ ਬਾਅਦ ਹੁਣ ਕਾਂਗਰਸ ਨੇ ਇੱਕ ਵੱਡਾ ਐਲਾਨ ਕੀਤਾ ਹੈ। ਉਹ ਐਲਾਨ ਕੀ ਹੈ, ਉਸ ਦੇ ਮੁਤਾਬਕ ਕੀ ਕੁਝ ਉਹਨਾਂ ਵੱਲੋਂ ਕੀਤਾ ਜਾਵੇਗਾ?
ਸਭ ਤੋਂ ਪਹਿਲਾਂ ਇਹਦੇ ਪਿਛੋਕੜ ਵੱਲ ਝਾਤੀ ਮਾਰੀਏ ਤੇ ਰਾਹੁਲ ਗਾਂਧੀ ਜਿਹੜੇ ਕਾਂਗਰਸ ਦੇ ਕੌਮੀ ਆਗੂ ਨੇ, ਇਹ ਬੀਤੇ ਦਿਨੀ ਅਜਨਾਲਾ ਸੈਕਟਰ ਤੇ ਰਮਦਾਸ ਖੇਤਰ ਜਿੱਥੇ ਹੜ੍ਹਾਂ ਨਾਲ ਭਾਰੀ ਤਬਾਹੀ ਹੋਈ ਸੀ, ਉਹਦਾ ਨਿਰੀਖਣ ਕਰਨ ਲਈ ਆਏ ਸੀ। ਉੱਥੇ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਵਿਖੇ ਉਹ ਨਤਮਸਤਕ ਹੋਣ ਲਈ ਗਏ ਰਮਦਾਸ ਵਿਖੇ, ਤਾਂ ਉੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਅਧੀਨ ਚੱਲ ਰਹੇ ਇਸ ਗੁਰਦੁਆਰਾ ਸਾਹਿਬ, ਜੋ ਬਹੁਤ ਇਤਿਹਾਸਕ ਗੁਰਦੁਆਰਾ ਵਾ ਅਤੇ ਇੱਥੇ ਗੁਰਦੁਆਰਾ ਸਾਹਿਬ ਦੀ ਬਹੁਤ ਲੋਕਾਂ ਦੇ ਵਿੱਚ ਮਾਨਤਾ ਵਾ, ਉੱਥੇ ਰਾਹੁਲ ਗਾਂਧੀ ਨੂੰ ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਥੇ ਤਾਇਨਾਤ ਮੁਲਾਜ਼ਮ ਸੀ ਜਾਂ ਗੁਰੂ ਘਰ ਦੇ ਬੰਦੇ ਸੀ, ਉਹਨਾਂ ਵੱਲੋਂ ਸਰੋਪਾ ਉਹ ਦਿੱਤਾ ਗਿਆ। ਇਸ ਤੋਂ ਬਾਅਦ ਇਹ ਹੋਇਆ ਸ਼ੁਰੂ ਵਰਪਾਲ ਜੀ ਕਿ ਇਹਦਾ ਕ੍ਰਿਟੀਸਾਈਜ਼ ਆਲੋਚਨਾ ਸ਼ੁਰੂ ਹੋ ਗਈ, ਕਿਉਂਕਿ ਉਹ ਕਹਿੰਦੇ ਰਾਹੁਲ ਗਾਂਧੀ ਦੇ ਜਿਹੜੇ ਅੱਜ ਵੀ ਸਿੱਖਾਂ ਦੇ ਜਿਹੜੇ ਉਹ ਪਿਛਲੀ ਤਾਰਾਂ ਜੁੜਦੀਆਂ ਨੇ, 84 ਨਾਲ ਜੁੜਦੀਆਂ ਨੇ, ਔਰ ਇਹਨੂੰ ਗੁਰੂ ਘਰ ਤੋਂ ਸਰੋਪਾ ਦੇਣਾ ਬੱਜਰ ਕੁਰਹਿਤ ਕੀਤੀ ਗਈ ਆ। ਔਰ ਸ਼੍ਰੋਮਣੀ ਕਮੇਟੀ ਵੱਲੋਂ ਕਾਰਵਾਈ ਕਰਦਿਆਂ ਇਹਦੇ 'ਚ ਕੁਝ ਮੁਲਾਜ਼ਮਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ, ਕੁਝ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਇਹ ਅਤੇ ਕੁਝ ਦੀਆਂ ਬਦਲੀਆਂ ਵੀ ਕੀਤੀਆਂ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਉਸ ਤੋਂ ਬਾਅਦ ਜੇ ਦੇਖਿਆ ਜਾਵੇ ਸਾਰਾ ਘਟਨਾਕ੍ਰਮ ਨੂੰ ਤੇ ਫਿਰ ਇਹਦੇ ਪਿੱਛੇ ਹੁਣ ਕਾਂਗਰਸ ਦੇ ਵੱਡੇ ਆਗੂ ਜਿਨ੍ਹਾਂ 'ਚ ਸਰਦਾਰ ਗੁਰਜੀਤ ਸਿੰਘ ਔਜਲਾ, ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨੇ ਆਪਣੇ ਜਿਹੜੇ ਆਗੂ ਸੀ ਰਾਹੁਲ ਗਾਂਧੀ, ਉਹਨਾਂ ਨੂੰ ਸਰੋਪਾ ਦੇਣ ਤੋਂ ਬਾਅਦ ਜਿਹੜੇ ਮੁਲਾਜ਼ਮ ਸਸਪੈਂਡ ਕੀਤੇ ਸੀ, ਉਹਨਾਂ ਦੀ ਤਰਫਦਾਰੀ ਕੀਤੀ ਆ, ਉਹਨਾਂ ਦੀ ਵਕਾਲਤ ਕੀਤੀ ਆ ਤੇ ਕਿਹਾ ਕਿ ਜਿੰਨਾ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਤਨਖਾਹ ਨਹੀਂ ਦੇਵੇਗੀ, ਉਹਨਾਂ ਦਾ ਪੂਰਾ ਖਰਚਾ ਚੱਕਾਂਗੇ ਜੀ। ਇਸ ਤਰ੍ਹਾਂ ਇਹ ਮੁੱਦਾ ਅੱਜਕੱਲ੍ਹ ਸਿੱਖ ਸਭਾ 'ਚ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਜੀ।
ਜੀ, ਉਹਦੇ ਦੋ ਪੱਖ ਵੀ ਇੱਕ ਜਿਹੜੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਰਾਹੁਲ ਗਾਂਧੀ ਜੇਕਰ ਇੱਥੇ ਆਉਂਦੇ ਨੇ, ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ, 84 ਦਾ ਉਹਨਾਂ ਤੇ ਦਾਗ ਲੱਗਦਾ, ਪਰ ਦਾਗ ਜਿਹੜਾ ਸੀ ਉਹ ਤਾਂ ਉਹਨਾਂ ਦੀ ਦਾਦੀ ਨੇ ਕੀਤਾ ਸੀ, ਜਿਸ ਦੀ ਉਹਨਾਂ ਨੂੰ ਸਜ਼ਾ ਮਿਲ ਗਈ ਸੀ। ਰਾਹੁਲ ਗਾਂਧੀ ਉਸ ਸਮੇਂ ਦੌਰਾਨ ਬੱਚੇ ਸੀ ਤੇ ਇਹ ਚਰਚਾ ਵੀ ਲਗਾਤਾਰ ਹੋ ਰਹੀ, ਜਿਸ ਦੇ ਵਿੱਚ ਕੁਝ ਸ਼੍ਰੋਮਣੀ ਕਮੇਟੀ ਮੈਂਬਰ ਵੀ ਇਸ ਹੱਕ ਦੇ ਵਿੱਚ ਆਏ ਨੇ ਕਿ ਰਾਹੁਲ ਗਾਂਧੀ ਦਾ ਇਸ ਦੇ ਵਿੱਚ ਕੋਈ ਦੋਸ਼ ਨਹੀਂ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਇੱਕ ਅੰਮ੍ਰਿਤਸਰ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਖਾਲਿਸਤਾਨ ਦੇ ਨਾਅਰਿਆਂ ਦਾ ਵੀ ਕੁਝ ਮਾਮਲਾ ਸਾਹਮਣੇ ਆਉਂਦਾ ਹੈ। ਉਹ ਮਾਮਲਾ ਹੈ ਕੀ ਹੈ, ਕਿਸ ਤਰੀਕੇ ਨਾਲ ਇਹ ਹੁੰਦਾ ਹੈ ਤੇ ਕਿਸ ਨੇ ਜ਼ਿੰਮੇਵਾਰੀ ਲਈ ਹੈ ਤੇ ਰਾਹੁਲ ਗਾਂਧੀ ਨਾਲ ਇਸ ਦੇ ਕਿਸ ਨਾਲ ਤਾਰ ਜੁੜਦੇ ਨੇ?
ਹਾਂਜੀ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਵਰਪਾਲ ਜੀ। ਇਹਦਾ ਸਿੱਧਾ ਸਵਾਲ ਰਾਹੁਲ ਗਾਂਧੀ ਨੇ ਇਸ ਕਰਕੇ ਜੁੜਦਾ ਕਿ ਅਮਰੀਕਾ ਬੈਠੇ ਸਿੱਖਸ ਫਾਰ ਜਸਟਿਸ ਦੇ ਆਗੂ ਤੇ ਵਕੀਲ ਗੁਰਪਤਵੰਤ ਸਿੰਘ ਪੰਨੂ ਨੇ ਹਮੇਸ਼ਾ ਵਾਂਗ ਰਾਹੁਲ ਗਾਂਧੀ ਨੂੰ ਸਰੋਪਾ ਦੇਣ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਸੀ, ਜਾਰੀ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਵੱਲੋਂ, ਕਾਂਗਰਸੀ ਆਗੂਆਂ ਵੱਲੋਂ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਸਰੋਪਾ ਦਿੱਤਾ ਗਿਆ, ਉਹਦੀ ਘੋਰ ਨਿੰਦਾ ਕੀਤੀ ਗਈ ਸੀ ਅਤੇ ਉਹਨਾਂ ਨੇ ਆਪਣੇ ਸੰਦੇਸ਼ ਵਿੱਚ ਕਿਹਾ ਸੀ, ਪਹਿਲਾਂ ਵਾਂਗ ਹੀ ਧਮਕਾਉਂਦਿਆਂ ਹੋਇਆਂ ਕਿਹਾ ਸੀ ਕਿ ਇਹ ਬੜੀ ਮਾੜੀ ਗੱਲ ਕੀਤੀ ਇਹਨਾਂ ਨੇ ਔਰ ਇਹਦੇ 'ਚ ਅਸੀਂ ਰਾਹੁਲ ਗਾਂਧੀ ਜੋ ਸਿੱਖਾਂ ਦਾ ਕਾਤਲ ਆ, ਕਿਉਂਕਿ ਇਹਦੇ ਪਰਿਵਾਰ ਵੱਲੋਂ ਭਾਵੇਂ ਇਹਦੀ ਦਾਦੀ ਵੱਲੋਂ ਜਿਹੜਾ ਸੀ ਕਤਲੇਆਮ ਕਰਾਇਆ ਸੀ, ਪਰ ਇਹਦੇ ਜ਼ਖਮ ਅਜੇ ਸਿੱਖਾਂ ਨੂੰ ਭੁੱਲੇ ਨਹੀਂ ਆ। ਇਹ ਵੀ ਉਸੇ ਹੀ ਪਰਿਵਾਰ ਦਾ ਬਾਸ਼ਿੰਦਾ ਹੈਗਾ। ਇਹਦੇ 'ਚ ਉਹਨਾਂ ਹੋਰ ਜਿਹੜੇ ਕਾਂਗਰਸੀ ਲੀਡਰਾਂ ਦੇ ਬਕਾਇਦਾ ਨਾਂ ਲੈ ਕੇ ਉਹਨਾਂ ਨੂੰ ਧਮਕੀ ਵੀ ਦਿੱਤੀ ਸੀ। ਇਹ ਵਾਕਿਆ ਸਾਰਾ ਜਿਹੜਾ ਉਸ ਵੇਲੇ ਨਾਲ ਜੁੜਦਾ ਵਾ ਜਦੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਗੱਡੀ ਸੀ, ਰੇਲ ਗੱਡੀ ਜਿਹੜੀ ਹਰਿਦੁਆਰ ਨੂੰ ਜਾ ਰਹੀ ਸੀ, ਉਹਦੇ ਤੇ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਵੇਲੇ ਖਾਲਿਸਤਾਨੀ ਨਾਅਰੇ ਲਿਖ ਦਿੱਤੇ ਗਏ। ਵਰਪਾਲ ਜੀ, ਜਦੋਂ ਗੱਡੀ ਤੇ ਨਾਅਰੇ ਲਿਖਣ ਤੋਂ ਬਾਅਦ 'ਚ ਕਿਸੇ ਨੂੰ ਪਤਾ ਨਹੀਂ ਲੱਗਾ, ਈਵਨ then ਕਿ ਜਦੋਂ ਗੱਡੀ ਜਲੰਧਰ ਪਹੁੰਚੀ ਤਾਂ ਇਹਨਾਂ ਨੇ ਫਿਰ ਬਾਅਦ ਵਿੱਚ ਮਿਟਾਇਆ। ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ ਸਰਕਾਰੀ ਬਿਲਡਿੰਗ ਸੀ ਪਟਵਾਰਖਾਨੇ ਦੀ, ਉੱਥੇ ਵੀ ਨਾਅਰੇ ਲਿਖੇ ਗਏ ਸੀ ਔਰ ਇਹ ਉਸੇ ਹੀ ਘਟਨਾ ਦਾ ਪ੍ਰਤੀਕਰਮ ਸੀ ਜਿਹੜਾ ਉਹਨੇ ਆਪਣੀ ਵੀਡੀਓ ਵਿੱਚ ਦੱਸਿਆ ਸੀ ਕਿ ਰਾਹੁਲ ਗਾਂਧੀ ਨੂੰ ਸਰੋਪਾ ਦੇਣਾ ਬਿਲਕੁਲ ਗਲਤ ਆ। ਭਾਵੇਂ ਕਿ ਇਹ ਉਹਨਾਂ ਦਾ ਉੱਥੇ ਬੈਠਿਆਂ ਪ੍ਰਤੀਕਰਮ ਨੂੰ ਲੋਕਾਂ ਕਿੰਨਾ ਕੁ ਹੁੰਗਾਰਾ ਭਰਦੇ ਆ, ਪਰ ਉਹਨਾਂ ਨੇ ਇੱਕ ਵਾਰੀ ਇਸ ਮਸਲੇ ਨੂੰ ਫਿਰ ਦੁਬਾਰਾ ਉਛਾਲ ਦਿੱਤਾ ਵਾ। ਇਹਦੇ ਬਕਾਇਦਾ ਗੁਰਜੀਤ ਸਿੰਘ ਔਜਲਾ ਨੇ ਕਿਹਾ ਵਾ ਕਿ ਜਿਹੜਾ ਅਸੀਂ ਉਹਦਾ ਜਿੱਥੇ ਖਰਚਾ ਚੁੱਕਾਂਗੇ ਔਰ ਉੱਥੇ ਅਸੀਂ ਧਮਕੀਆਂ ਦੀ ਪਰਵਾਹ ਵੀ ਨਹੀਂ ਕਰਦੇ।
ਜੀ, ਇਹਦੇ ਵਿੱਚ ਇੱਕ ਹੋਰ ਚੀਜ਼ ਮੈਂ ਜੋੜਨੀ ਚਾਹੂੰਗਾ ਰੇਸ਼ਮ ਸਿੰਘ ਜੀ, ਤੁਹਾਨੂੰ ਯਾਦ ਹੋਵੇਗਾ ਜਦੋਂ ਰਾਹੁਲ ਗਾਂਧੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੇ ਨੇ, 3 ਦਿਨ ਦਾ ਉਹਨਾਂ ਦਾ ਸਮਾਗਮ ਸੀ ਤੇ ਉਹ ਸਿਆਸਤ ਤੋਂ ਦੂਰ ਸਿਰਫ ਇੱਕ ਬਤੌਰ ਸਿੱਖ, ਨਿਮਾਣੇ ਸਿੱਖ ਵਜੋਂ ਹਰਿਮੰਦਰ ਸਾਹਿਬ ਸੇਵਾ ਵੀ ਕਰਦੇ ਨੇ। ਉਸ ਸਮੇਂ ਦੌਰਾਨ ਤੁਹਾਨੂੰ ਯਾਦ ਹੋਵੇਗਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਸੀ, ਉਹਨਾਂ ਨੇ ਉੱਥੇ ਉਹਨਾਂ ਨੂੰ ਜਿਹੜੀ ਜਾਣਕਾਰੀ ਸੀ ਸਿੱਖ ਇਤਿਹਾਸ ਬਾਰੇ ਦਿੱਤੀ ਸੀ, 3 ਦਿਨ ਉਹਨਾਂ ਦੇ ਨਾਲ ਰਹੇ ਸੀ। ਤੇ ਜਦੋਂ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਬਾਰੇ ਪਤਾ ਲੱਗਾ ਸੀ ਜਾਂ ਭਾਜਪਾ ਨੂੰ ਪਤਾ ਲੱਗਾ ਸੀ, ਤਾਂ ਜੋ ਚਰਚਾ ਸੀ ਉਸ ਸਮੇਂ ਦੌਰਾਨ ਕਿ ਉਹਨਾਂ ਨੂੰ ਵੀ ਉੱਥੋਂ ਜਿਹੜਾ ਸੀ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵੀ ਰਾਹੁਲ ਗਾਂਧੀ ਨੇ ਉਹਨਾਂ ਨੂੰ ਹਿਮਾਚਲ ਦੇ ਵਿੱਚ ਜਾ ਕੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਤੇ ਪੂਰੇ ਹਿਮਾਚਲ ਦਾ ਉਹਨਾਂ ਨੂੰ ਇੱਕ ਇੰਚਾਰਜ ਲਾ ਦਿੱਤਾ ਸੀ। ਤਾਂ ਕਾਂਗਰਸ ਦੀ ਹੁਣ ਇੱਕ ਨਵੀਂ ਜਿਹੜੀ ਹੈ ਕਿ ਜੇਕਰ ਉਹਨਾਂ ਦੀ ਸਪੋਰਟ ਕਰਨ ਵਾਲੇ ਕੁਝ ਵਿਅਕਤੀ ਨੇ, ਉਹ ਉਹਨਾਂ ਦੀ ਪਿੱਠ ਤੇ ਆ ਕੇ ਜ਼ਰੂਰ ਖੜਦੇ ਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ ਜੀ।
ਇਹਦੇ ਨਾਲ ਇਹ ਵੀ ਗੱਲ ਜੁੜਦੀ ਹੈ ਕਿ 3 ਦਿਨ ਉਹਨਾਂ ਨੇ ਬਿਲਕੁਲ ਨਿਮਾਣੇ ਨਿਤਾਣੇ ਸ਼ਰਧਾਲੂ ਵਜੋਂ ਸੇਵਾ ਕੀਤੀ ਅਤੇ ਵੱਡੇ ਕਾਂਗਰਸੀ ਲੀਡਰਾਂ ਨੂੰ ਵੀ ਆਪਣੇ ਤੋਂ ਦੂਰ ਰੱਖਿਆ ਤੇ ਕਿਹਾ ਕਿ ਇਹ ਮੇਰਾ ਧਾਰਮਿਕ ਮਸਲਾ ਵਾ, ਮੇਰਾ ਜਾਤੀ ਮਸਲਾ ਵਾ। ਇਸ ਗੱਲ ਨੂੰ ਲੋਕਾਂ ਵੱਲੋਂ ਬਹੁਤ ਸਰਾਹਿਆ ਗਿਆ ਸੀ। ਉਹਨਾਂ ਛਬੀਲ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ, ਸਬਜ਼ੀਆਂ ਕੱਟਣ ਤੇ ਛਿੱਲਣ ਦੀ ਸੇਵਾ ਕੀਤੀ। ਇਸ ਤਰ੍ਹਾਂ ਉਸ ਟਾਈਮ ਦੇ ਵਿੱਚ ਉਹਨਾਂ ਨੇ ਇੱਕ ਐਲਾਨ ਬੜਾ ਵੱਡਾ ਕੀਤਾ ਸੀ ਕਿ ਜੇ ਕਾਂਗਰਸ ਸਰਕਾਰ ਕਿਤੇ ਹੋਂਦ 'ਚ ਆਈ ਤਾਂ ਅਸੀਂ ਇਸ ਨੂੰ ਵਿਸ਼ਵ ਦੇ ਸ਼ਾਂਤੀ ਕੇਂਦਰ ਵਜੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵਿਕਸਿਤ ਕਰਾਂਗੇ, ਉਹਦੇ ਲਈ ਅਸੀਂ ਯਤਨ ਕਰਾਂਗੇ। ਔਰ ਇਸ ਗੱਲ ਨੂੰ ਬਹੁਤ ਸਰਾਹਿਆ ਗਿਆ ਸੀ। ਔਰ ਰਾਹੁਲ ਗਾਂਧੀ ਜਿਹੜਾ ਵਾ, ਉਹਦੇ ਵਿੱਚ ਇਹਨੇ ਇੱਕ ਕਿਸਮ ਦਾ ਇਹ ਲੋਕਾਂ ਦਾ ਮਨ ਜਿੱਤਣ ਦੀ ਕੋਸ਼ਿਸ਼ ਕੀਤੀ ਸੀ, ਜਿਹਨੂੰ ਲੋਕਾਂ ਨੇ ਭਾਵੇਂ ਕਾਫੀ ਮਾਤਰਾ 'ਚ ਹੰਗਾਰਾ ਵੀ ਦਿੱਤਾ ਔਰ ਈਵਨ then ਕਿ ਕਾਂਗਰਸੀ ਸਿੱਖ ਲੀਡਰ ਵੀ ਉਹਨਾਂ ਨੂੰ ਸਪੋਰਟ ਕਰਦੇ ਰਹੇ ਔਰ ਬਾਕੀ ਜਿਹੜੀਆਂ ਸਫਾਂ ਸੀ, ਜਿਹੜੇ ਨਿਰੋਲ ਸਿੱਖ ਗਰਮ ਦਲੀਆਂ ਨੂੰ ਛੱਡ ਕੇ, ਉਹਨਾਂ ਨੇ ਵੀ ਸਪੋਰਟ ਕੀਤੀ ਸੀ ਕਿ ਨਹੀਂ, ਇਹ ਵਧੀਆ, ਜੇ ਕੋਈ ਗੁਰੂ ਘਰ ਨਿਮਾਣੇ ਸ਼ਰਧਾਲੂ ਵਜੋਂ ਆ ਰਿਹਾ ਵਾ ਤਾਂ ਉਹਦੀ ਸੇਵਾ ਨੂੰ ਸਵੀਕਾਰ ਕੀਤਾ ਜਾਣਾ ਚਾਹੀਦਾ ਜੀ।
ਤੁਹਾਨੂੰ ਲੱਗਦਾ ਕਿ ਜਦੋਂ ਸੇਵਾ ਕੀਤੀ ਸੀ, ਉਸ ਤੋਂ ਬਾਅਦ ਜੇ ਹੁਣ ਉਹਨਾਂ ਦਾ ਕ੍ਰਿਟੀਸਾਈਜ਼ ਹੋ ਰਿਹਾ ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਨੇ, ਕਿ 84 ਦੇ ਵਿੱਚ ਰਾਹੁਲ ਗਾਂਧੀ ਦਾ ਕੋਈ ਦੋਸ਼ ਨਹੀਂ ਸੀ?
ਬਿਲਕੁਲ ਜੀ, 84 ਵਿੱਚ ਤੇ ਮੇਰੇ ਖਿਆਲ ਉਹ ਬਹੁਤ ਛੋਟਾ ਹੋਵੇਗਾ ਜਦੋਂ ਇਹ ਹੋਇਆ ਸੀ। ਇੰਦਰਾ ਗਾਂਧੀ 1984 ਦੇ ਵਿੱਚ ਜਦੋਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਨ, ਤਾਂ ਉਸ ਵੇਲੇ ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਉਹਦਾ ਰੋਸ ਇੰਨਾ ਜ਼ਿਆਦਾ ਵੱਧ ਗਿਆ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਹੀ ਕਾਂਗਰਸ ਦੀ ਵਿਰੋਧਤਾ ਹੋਣੀ ਸ਼ੁਰੂ ਹੋ ਗਈ ਸੀ। ਇਸ ਦੇ ਨਾਲ ਹੀ ਰਾਹੁਲ ਗਾਂਧੀ ਤੋਂ ਬਾਅਦ, ਇੰਦਰਾ ਗਾਂਧੀ ਤੋਂ ਬਾਅਦ ਉਹਨਾਂ ਦੇ ਜਿਹੜੇ ਹੈਗੇ ਸੀ ਪੁੱਤਰ ਰਾਜੀਵ ਗਾਂਧੀ, ਉਹਨਾਂ ਦਾ ਵੀ ਮਰਡਰ ਹੋ ਗਿਆ ਉਹ ਤਾਮਿਲ ਗਰੀਲਿਆਂ ਵੱਲੋਂ। ਉਸ ਤੋਂ ਬਾਅਦ ਇਹ ਰਾਹੁਲ ਗਾਂਧੀ ਹੁਣ ਕਾਂਗਰਸ ਦਾ ਲਿਆ। ਇਸ ਪਰਿਵਾਰ ਕੋ ਉਸ ਤੋਂ ਬਾਅਦ ਭਾਵੇਂ ਸੱਤਾ ਅੱਜ ਤੱਕ ਨਹੀਂ ਆਈ ਤੇ ਇਸ ਕਰਕੇ ਸੱਤਾ ਤੋਂ ਵੰਚਿਤ ਆ, ਪਰ ਉਹਨਾਂ ਨੇ ਹੁਣ ਲੋਕਾਂ ਦੇ ਵਿੱਚ ਆਪਣਾ ਜਿਹੜਾ ਆਧਾਰ ਆ, ਇੱਕ ਨਿਰੋਲ ਜਿਹੜਾ ਵਾ ਬਦਲਣ ਦੀ ਕੋਸ਼ਿਸ਼ ਕੀਤੀ ਆ ਕਿ ਉਹਨਾਂ ਨੇ ਅਸੀਂ ਸਾਰੇ ਧਰਮਾਂ ਦਾ, ਸਾਰੇ ਮਜ਼ਹਬਾਂ ਦਾ ਸਤਿਕਾਰ ਕਰਦੇ ਆ ਔਰ ਸਾਡਾ ਸਿੱਖੀ ਨਾਲ ਕੋਈ ਵੈਰ ਵਿਰੋਧ ਨਹੀਂ ਰਿਹਾ।
ਜੀ, ਇਹਦੇ ਵਿੱਚ ਅਗਲਾ ਜਿਹੜੀ ਗੱਲਬਾਤ ਅਸੀਂ ਲਵਾਂਗੇ ਕਿ Punjab ਦੇ ਵਿੱਚ ਕੋਈ ਅਜਿਹਾ ਦਿਨ ਨਹੀਂ ਹੁੰਦਾ ਜਦੋਂ ਅਸੀਂ ਅਖਬਾਰ ਦੀ ਸੁਰਖੀ ਨਹੀਂ ਪੜ੍ਹਦੇ ਕਿ ਅੱਜ ਫਲਾਣੀ ਜਗ੍ਹਾ ਤੇ ਕਤਲ ਹੋ ਗਿਆ, ਅੱਜ ਫਲਾਣੀ ਜਗ੍ਹਾ ਤੇ ਫਲਾਣੀ ਘਟਨਾ ਵਾਪਰ ਗਈ। ਜ਼ਰੂਰ ਕ੍ਰਾਈਮ ਬਾਰੇ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਅਸਲ ਦੇ ਵਿੱਚ ਕਿੱਥੋਂ ਕਹਾਣੀ ਸ਼ੁਰੂ ਹੁੰਦੀ ਹੈ, ਕਿੱਥੇ ਵਿਗੜਦੀ ਹੈ, ਕੀ ਕਾਰਨ ਕੀ ਹੈ ਵੀ ਇੰਨਾ ਕ੍ਰਾਈਮ ਲਗਾਤਾਰ ਵੱਧ ਰਿਹਾ?
Punjab ਵਿੱਚ ਜਿਹੜਾ ਅਪਰਾਧ ਵਧਣ ਦੇ ਦੋ ਪ੍ਰਮੁੱਖ ਕਾਰਨ ਨੇ, ਇੱਕ ਬੇਰੁਜ਼ਗਾਰੀ, ਦੂਜਾ ਨਸ਼ਾ। ਜੋ ਮੈਂ ਸਮਝਦਾ ਜੀ, ਇਹ ਨਸ਼ਿਆਂ ਦੀ ਮਾਤਰਾ ਵਧਣ ਨਾਲ ਹੀ ਨਿੱਕੀ ਨਿੱਕੀ ਗੱਲ ਪਿੱਛੇ ਕਤਲ ਹੋ ਗਏ, ਸਮਾਜਿਕ ਲੋਕਾਂ ਦੀ ਜ਼ਿੰਮੇਵਾਰੀ ਘਟ ਗਈ ਆ ਔਰ ਲੋਕਾਂ ਨੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਰਿਹਾ। ਤੁਸੀਂ ਕੱਲ੍ਹ ਹੀ ਇੱਕ ਖਬਰ ਵੇਖ ਸੁਣੀ ਹੋਣੀ ਆ ਕਿ ਇੱਕ ਬੱਚੇ ਨੇ ਆਪਣੇ ਪਿਓ ਦਾ ਮਹਿਜ 1000 ਪਿੱਛੇ ਕਤਲ ਇਸ ਲਈ ਕਰ ਦਿੱਤਾ ਕਿ ਉਸ ਨੂੰ ਜਨਮ ਦਿਨ ਮਨਾਉਣ ਲਈ ਉਸਨੇ ਪੈਸੇ ਨਹੀਂ ਦਿੱਤੇ ਸਨ। ਦੱਸੋ, ਇਸ ਤੋਂ ਲੋਕਾਂ ਦੀ ਮਾਨਸਿਕਤਾ ਕਿੰਨੀ ਘਟੀਆ ਦਰਜੇ ਦੀ ਹੋ ਚੁੱਕੀ ਆ ਔਰ ਲੋਕਾਂ ਦਾ ਕਿਤੇ ਪਿਓ ਵੱਲੋਂ ਪੁੱਤਰ ਦਾ ਕਤਲ ਕੀਤਾ ਜਾ ਰਿਹਾ, ਪੁੱਤਰ ਦਾਦੀ ਦਾ ਕਤਲ ਕਰ ਰਿਹਾ ਵਾ, ਨਿੱਕੀ ਨਿੱਕੀ ਗੱਲ ਪਿੱਛੇ ਕਤਲਾਂ ਦਾ ਕਤਲੋਗਾਰਤ ਹੋ ਰਹੀ ਆ। ਇਸ ਤੋਂ ਇਲਾਵਾ ਗੁੰਡਾਗਰਦੀ ਦੀਆਂ ਘਟਨਾਵਾਂ ਵੀ ਬਹੁਤ ਵੱਧ ਗਈਆਂ ਨੇ। ਤੁਸੀਂ ਕੱਲ੍ਹ ਹੀ ਹੁਣ ਅੰਮ੍ਰਿਤਸਰ 'ਚ ਸੁਣਿਆ ਹੋਣਾ ਕਿ ਇੱਥੇ ਇੱਕ ਨੌਜਵਾਨ ਜਿਹੜੇ ਰਾਤ ਨੂੰ ਖਾਣਾ ਖਾਣ ਜਾ ਰਹੇ ਸੀ, ਤੇ ਅੱਧੀ ਦਰਜਨ ਹਥਿਆਰਬੰਦ ਨੌਜਵਾਨਾਂ ਨੇ ਘੇਰ ਕੇ ਗੋਲੀਆਂ ਮਾਰ ਦਿੱਤੀਆਂ ਔਰ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਇੱਕ ਫੂਡ ਰੈਸਟੋਰੈਂਟ ਦੇ ਵਿੱਚ ਆਪਣੇ ਪਿਤਾ ਨਾਲ ਜਿਹੜਾ ਬੰਦਾ ਬੈਠਾ ਸੀ ਸਰਕਾਰੀ ਮੁਲਾਜ਼ਮ, ਉਹਦਾ ਵੀ ਕਤਲ ਕੀਤਾ ਗਿਆ ਸੀ, ਉਹਦਾ ਵੀ ਹਾਲੇ ਤੱਕ ਕੋਈ ਨਹੀਂ। ਇਸ ਤਰ੍ਹਾਂ Punjab ਦੇ ਵਿੱਚ ਤੇ ਕੋਈ ਦਿਨ ਇਹੋ ਜਿਹਾ ਨਹੀਂ ਆ ਜਦੋਂ ਦੋ ਤਿੰਨ ਕਤਲਾਂ ਦੀ ਗੱਲ ਨਹੀਂ ਸੁਣਦੇ। ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੇ ਪਹਿਲਾਂ ਹੋਵੇ, ਪਰ ਹੁਣ ਕਤਲਾਂ ਦੀ ਇੱਥੇ ਮੰਡੀ ਬਣ ਚੁੱਕੀ ਆ, ਰੋਜ਼ਾਨਾ ਹੀ ਕਤਲ ਹੋ ਰਹੇ ਨੇ ਜੀ।
ਜੀ, Punjab ਸਰਕਾਰ ਵੱਲੋਂ ਭਾਵੇਂ ਕਿ ਬਹੁਤ ਵੱਡਾ ਦਾਅਵਾ ਵੀ ਕੀਤਾ ਜਾਂਦਾ, ਪੁਲਿਸ ਵੀ ਆਪਣੀ ਪਿੱਠ ਥਾਪੜਦੀ ਹੈ ਕਿ ਅਸੀਂ ਬਹੁਤ ਵੱਡੇ ਪੱਧਰ ਤੇ ਕਾਰਵਾਈ ਕਰ ਰਹੇ ਹਾਂ। ਜ਼ਰੂਰ ਜਾਣਨਾ ਚਾਹਾਂਗਾ ਕਿ ਪੁਲਿਸ ਵੱਲੋਂ ਜਿਹੜੀਆਂ ਕੀਤੀਆਂ ਕਾਰਵਾਈਆਂ ਤੋਂ ਲੋਕ ਕਿੰਨੇ ਕੁ ਸੰਤੁਸ਼ਟ ਹੈ ਤੇ ਉਹਨਾਂ ਵੱਲੋਂ ਕੀ ਕੁਝ ਦਾਅਵੇ ਹੁੰਦੇ ਨੇ?
ਪੁਲਿਸ ਆਪਣੇ ਵੱਲੋਂ ਕਹਿੰਦੀ ਆ ਕਿ ਅਸੀਂ ਕ੍ਰਾਈਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇ ਸਿੱਧੇ ਤਰੀਕੇ ਨਾਲ ਵੇਖਿਆ ਜਾਵੇ ਤੇ ਕ੍ਰਾਈਮ ਵੱਧ ਰਿਹਾ ਵਾ। ਹੁਣ ਜਿਹੜੀ NCB, National Control Bureau Narcotics ਦੀ ਆ, ਉਹਨੇ ਅੰਕੜੇ ਜਾਰੀ ਕੀਤੇ ਨੇ ਕਿ ਜਿਹੜੀ ਪਿਛਲੇ ਸਾਲ ਹੈਰੋਇਨ ਬਰਾਮਦਗੀ ਹੋਈ 2024 ਚ, Punjab ਉਹਨਾਂ ਚੋਂ ਇੱਕ ਨੰਬਰ ਤੇ ਆ। ਇੱਥੇ 2590 ਕਿਲੋਗ੍ਰਾਮ ਹੈਰੋਇਨ, ਜੋ ਦੇਸ਼ 'ਚ ਸਭ ਤੋਂ ਜ਼ਿਆਦਾ ਹੈਰੋਇਨ ਆ, 2024 ਚ Punjab 'ਚ ਬਰਾਮਦ ਹੋਈ ਆ। ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ, ਇੱਥੇ ਵੀ 1 ਮਾਰਚ ਨੂੰ ਜਦੋਂ ਯੁੱਧ ਨਸ਼ਿਆਂ ਵਿਰੁੱਧ Punjab ਸ਼ੁਰੂ ਕੀਤਾ ਗਿਆ ਸੀ ਤੇ ਇੱਥੇ 200 ਕਿਲੋ ਤੋਂ ਵਧੇਰੇ ਹੈਰੋਇਨ ਇਕੱਲੇ ਅੰਮ੍ਰਿਤਸਰ ਸ਼ਹਿਰ 'ਚ ਹੀ ਬਰਾਮਦ ਹੋ ਚੁੱਕੀ ਹੈ। 1800 ਤਸਕਰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਸ ਤੋਂ ਇਲਾਵਾ 325 ਕਿਲੋਗ੍ਰਾਮ ਨਸ਼ੀਲਾ ਪਾਊਡਰ ਵੀ ਹੁਣ ਤੱਕ ਅੰਮ੍ਰਿਤਸਰ ਇਕੱਲੇ 'ਚ ਬਰਾਮਦ ਹੋ ਚੁੱਕਾ। ਇਸ ਕਰਕੇ ਜਿਹੜੇ ਨਸ਼ਿਆਂ ਦੇ ਬਾਰੇ ਆ, ਏਡੀ ਵੱਡੀ ਤਾਦਾਦ 'ਚ ਬਰਾਮਦਗੀ ਜਿਹੜੀ ਆ, ਇਹ ਦਰਸਾਉਂਦੀ ਆ ਕਿ Punjab ਜਿਹੜਾ ਨਸ਼ਿਆਂ ਦੀ ਇੱਕ ਹੱਬ ਬਣਦਾ ਜਾ ਰਿਹਾ, ਇੱਕ ਨੰਬਰ ਤੇ ਆ ਰਿਹਾ Punjab 'ਚ। ਇਸ ਦੇਸ਼ ਦੀ ਜਿਹੜੀ ਕੌਮੀ ਏਜੰਸੀ ਆ, ਉਹਨੇ ਕਿਹਾ ਵਾ ਕਿ Punjab ਵਿੱਚ ਜਿਹੜੇ ਹੈਰੋਇਨ ਦੀ ਬਰਾਮਦਗੀ ਕਿਸ ਸਟੇਟ 'ਚ ਹੋਈ ਆ ਸਭ ਤੋਂ ਵੱਧ 45%, 45%, ਤੇ ਉਹ ਸਿਰਫ ਤੇ ਸਿਰਫ Punjab 'ਚ ਹੋਈ ਆ ਜੀ।
ਜਿਸ ਤਰੀਕੇ ਨਾਲ ਲਗਾਤਾਰ ਬਰਾਮਦਗੀ ਵੀ ਦਿਖਾਈ ਜਾਂਦੀ ਹੈ, ਪਰ ਲੋਕ ਤਾਂ ਰਿਜ਼ਲਟ ਚਾਹੁੰਦੇ ਨੇ। ਅੱਜ ਵੀ ਇੱਕ ਬਹੁਤ ਵੀਡੀਓ ਵਾਇਰਲ ਹੁੰਦੀ ਜਿਸ ਦੇ ਵਿੱਚ ਇੱਕ ਨੌਜਵਾਨ ਉਹ ਕਿਸੇ ਸ਼ਮਸ਼ਾਨ ਘਾਟ 'ਚ ਬੈਠਾ ਹੈ ਤੇ ਉਹਦੇ ਦੱਸਣ ਦੇ ਮੁਤਾਬਕ ਵੀ 90% ਉਸ ਇਲਾਕੇ ਦੇ ਪਿੰਡ ਦੇ ਜਿਹੜੇ ਬੱਚੇ ਨੇ ਉਹ ਨਸ਼ੇ ਦੇ ਵਿੱਚ ਨੇ। ਕਿੰਨੀਆਂ ਦਿਲ ਨੂੰ ਵਲੂੰਧਰਨੀਆਂ ਘਟਨਾਵਾਂ ਨੇ ਕਿ ਆਖਰ ਸਾਡੀ ਨੌਜਵਾਨੀ ਜਾ ਕਿੱਧਰ ਨੂੰ ਰਹੀ ਹੈ।
ਬਿਲਕੁਲ ਜੀ, ਇਹ ਬਹੁਤ ਵਧੀਆ ਤੇ ਸੋਚਣ ਦਾ ਵਿਸ਼ਾ ਵਾ ਸਰਕਾਰਾਂ ਲਈ, ਆਮ ਲੋਕਾਂ ਲਈ ਵੀ, ਵੀ ਜੇ ਕਿਸੇ ਦੇ ਘਰ ਅੱਗ ਲੱਗੀ ਆ ਤੇ ਉਹ ਇਹ ਨਾ ਸੋਚੇ ਵੀ ਇਹ ਅੱਗ ਮੇਰੇ ਵੱਲ ਨੂੰ ਨਹੀਂ ਆਉਣੀ। ਇਹ ਅੱਗ ਰੋਜ਼ ਦੇ ਰੋਜ਼, ਰੋਜ਼ ਦੇ ਰੋਜ਼ ਆਂਢੀਆਂ ਗੁਆਂਢੀਆਂ ਤੋਂ ਹੋ ਕੇ ਸਾਡੇ ਘਰਾਂ ਵੱਲ ਨੂੰ ਵੱਧ ਰਹੀ ਆ। ਅੱਜ Punjab ਦਾ ਕੋਈ ਅਜਿਹਾ ਪਿੰਡ ਇੱਕ ਨਹੀਂ ਹੈਗਾ ਜਿਹੜਾ ਕਹੇ ਕਿ ਮੈਂ ਨਸ਼ਿਆਂ ਤੋਂ ਮੁਕਤ ਹਾਂ। ਕੋਈ ਸ਼ਹਿਰ ਇੱਕ ਨਹੀਂ ਹੈਗਾ। ਇੱਥੇ ਨਸ਼ਿਆਂ ਦੇ ਵਿੱਚ ਸਾਰਾ ਸ਼ਹਿਰ ਹੀ ਤੇ ਸਾਰੇ ਪਿੰਡ ਹੀ ਨਸ਼ਿਆਂ ਦੀ ਗਲਤਾਨ ਵਿੱਚ ਆ ਰਹੇ। ਲੋਕਾਂ ਦਾ ਕਹਿਣਾ ਵਾ ਕਿ ਨੌਜਵਾਨ ਜਿਹੜੇ ਆ ਲਗਾਤਾਰ ਨਸ਼ਿਆਂ ਵੱਲ ਵੱਧ ਰਹੇ, ਇੱਕ ਤੋਂ ਦੂਜਾ, ਦੂਜੇ ਤੀਜਾ। ਭਾਵੇਂ ਕਿ ਸਰਕਾਰ ਦਾ ਵਧੀਆ ਉਪਰਾਲਾ ਵਾ, ਪਰ ਇਹਦੇ 'ਚ ਜਿਹੜੇ ਲੋਕਾਂ ਦੇ ਰਿਜ਼ਲਟ ਆ, ਉਹ ਕਹਿੰਦੇ ਆ ਕਿ ਅਜੇ ਨਸ਼ਿਆਂ ਦੇ ਖਿਲਾਫ ਜਿੰਨੀ ਲੋੜ ਸੀ ਕਾਰਵਾਈ ਦੀ, ਉਨੀ ਨਹੀਂ ਪਈ। ਇਹ 'ਚ ਦੂਜਾ ਡੀ ਐਡਿਕਸ਼ਨ ਸੈਂਟਰ ਦਾ ਰੋਲ ਆ, ਤੀਸਰਾ ਉਹਨਾਂ ਨੂੰ ਸਵੈ ਰੁਜ਼ਗਾਰ ਦੇਣ ਦਾ ਮਸਲਾ ਵਾ। ਇਹਨਾਂ ਨੂੰ ਤਿੰਨੇ ਤਰੀਕੇ ਨੂੰ ਕੰਬਾਈਨ ਕਰਕੇ ਆਪਾਂ ਕਰ ਲਈਏ, ਰੁਜ਼ਗਾਰ ਵਾਲੇ ਪਾਸੇ ਮੋੜੀਏ, ਯੂਥ ਨੂੰ ਖੇਡਾਂ ਵਾਲੇ ਪਾਸੇ ਮੋੜੀਏ, ਤਾਂ ਆਪਾਂ ਸਿਹਤਮੰਦ ਤੇ ਨਰੋਏ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਉਸ ਤੋਂ ਬਿਨਾਂ ਲੋਕਾਂ ਦੇ ਸਹਿਯੋਗ ਅਤੇ ਨੌਜਵਾਨਾਂ ਨੂੰ ਵਿੱਚ ਇਨਵੋਲਵ ਕੀਤੇ ਤੋਂ ਬਿਨਾਂ Punjab ਨਸ਼ਿਆਂ ਤੋਂ ਮੁਕਤ ਨਹੀਂ ਹੋ ਸਕਦਾ।
ਤੁਹਾਨੂੰ ਲੱਗਦਾ ਇਸ ਦੇ ਵਿੱਚ ਇੱਕ ਨੌਜਵਾਨਾਂ ਦੀ ਮਾਨਸਿਕਤਾ ਵੀ ਬਦਲਣੀ ਇੱਕ ਵੱਡਾ ਕਾਰਨ ਹੋਵੇਗਾ ਕਿ ਮਾਨਸਿਕਤਾ ਵੀ ਬਦਲਣੀ ਪਏਗੀ ਲੋਕਾਂ ਦੀ?
ਬਿਲਕੁਲ ਮਾਨਸਿਕਤਾ ਬਦਲਣ ਨਾਲ ਹੀ ਰਿਜ਼ਲਟ ਵਧੀਆ ਆਉਣਗੇ। ਲੋਕਾਂ ਨੂੰ ਸਭ ਤੋਂ ਪਹਿਲਾਂ ਫੜ ਕੇ ਅੰਦਰ ਦੇਣ ਦੀ ਥਾਂ ਨਸ਼ਾ ਤਸਕਰਾਂ ਨੂੰ ਉਹਨਾਂ ਨੂੰ ਕਿਤੇ ਉਹਦਾ ਇਲਾਜ ਕਰਾਇਆ ਜਾਵੇ, ਜਿਹੜੇ ਡੀ ਐਡਿਕਸ਼ਨ ਸੈਂਟਰ ਉਹਨਾਂ ਭਰਤੀ ਕਰਾਏ ਜਾਣ, ਨਾ ਕਿ ਸਿਰਫ ਜੇਲ੍ਹਾਂ 'ਚ ਕਾਊਂਟਿੰਗ ਵਧਾਉਣ ਤੇ ਗਿਣਤੀ ਵਧਾਉਣ ਤੇ ਰੱਖਿਆ ਜਾਵੇ ਕਿ ਇੰਨੇ ਨਸ਼ਾ ਤਸਕਰ ਅਸੀਂ ਫੜ ਲਏ ਆ, ਫਿਰ ਹੀ ਵਧੀਆ ਰਿਜ਼ਲਟ ਆਉਣਗੇ। ਲੋਕਾਂ ਦੀ ਮਾਨਸਿਕਤਾ ਨੂੰ ਸਰਕਾਰ ਨੂੰ ਪੜ੍ਹਨਾ ਪਏਗਾ, ਸੋਚਣਾ ਪਏਗਾ ਇਹਦੇ ਪਿੱਛੇ ਬੇਸਿਕ ਕਾਰਨ ਕੀ ਨੇ, ਕਿਉਂ ਲੋਕ ਨਸ਼ਿਆਂ ਵੱਲ ਵੱਧ ਰਹੇ ਨੇ ਔਰ ਇਹਦਾ ਕਾਰਨ ਕੀ ਹੈ। ਇਹ ਲੱਭਣ ਦੀ ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਵੱਲ ਝਾਤੀ ਮਾਰਨ ਦੀ ਲੋੜ ਹੈ ਔਰ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਕਾਰਨਾਂ ਦਾ ਜ਼ੀਰੋ ਲੈਵਲ ਤੇ ਪਤਾ ਲਗਾਵੇ ਕਿ ਇਹ ਕੀ ਕਾਰਨ ਹੈ ਕਿ Punjab ਦੇ ਵਿੱਚ ਨਸ਼ਿਆਂ ਦਾ ਕੀ ਕਾਰਨ ਹੈ ਕਿ ਰੁਕ ਕਿਉਂ ਨਹੀਂ ਰਿਹਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਧੰਨਵਾਦ ਜੀ।
ਸੋ ਇਹ ਸਨ ਸਾਡੇ ਸੀਨੀਅਰ ਜਰਨਲਿਸਟ ਰੇਸ਼ਮ ਸਿੰਘ ਹੁਣੀ, ਜਿਨ੍ਹਾਂ ਨੇ ਅੱਜ ਵੱਖ-ਵੱਖ ਮੁੱਦਿਆਂ ਦੇ ਉੱਤੇ ਸਾਡੇ ਨਾਲ ਚਰਚਾ ਕੀਤੀ ਹੈ। ਕੁਝ ਹੋਰ ਨਵੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
ਕਿ ਉਹ ਕਹਿੰਦੇ ਰਾਹੁਲ ਗਾਂਧੀ ਦੇ ਜਿਹੜੇ ਅੱਜ ਵੀ ਸਿੱਖਾਂ ਦੇ ਜਿਹੜੇ ਉਹ ਪਿਛਲੀ ਤਾਰਾਂ ਜੁੜਦੀਆਂ ਨੇ, 84 ਨਾਲ ਜੁੜਦੀਆਂ ਨੇ ਔਰ ਇਹਨੂੰ ਗੁਰੂ ਘਰ ਤੋਂ ਸਿਰੋਪਾ ਦੇਣਾ ਬੱਜਰ ਕੁਰਹਿਤ ਕੀਤੀ ਗਈ ਆ ਔਰ ਸ਼੍ਰੋਮਣੀ ਕਮੇਟੀ ਵੱਲੋਂ ਕਾਰਵਾਈ ਕਰਦਿਆਂ ਇਹਦੇ ਚ ਕੁਝ ਮੁਲਾਜ਼ਮਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ, ਕੁਝ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ।
84।
ਇਹ ਵੀ ਗੱਲ ਜੁੜਦੀ ਆ ਕਿ 3 ਦਿਨ ਉਹਨਾਂ ਨੇ ਬਿਲਕੁਲ ਨਿਮਾਣੇ ਨਿਤਾਣੇ ਸ਼ਰਧਾਲੂ ਵਜੋਂ ਸੇਵਾ ਕੀਤੀ ਅਤੇ ਵੱਡੇ ਕਾਂਗਰਸੀ ਲੀਡਰਾਂ ਨੂੰ ਵੀ ਆਪਣੇ ਤੋਂ ਦੂਰ ਰੱਖਿਆ ਤੇ ਕਿਹਾ ਕਿ ਇਹ ਮੇਰਾ ਧਾਰਮਿਕ ਮਸਲਾ ਵਾ, ਮੇਰਾ ਜਾਤੀ ਮਸਲਾ ਵਾ। ਇਸ ਗੱਲ ਨੂੰ ਲੋਕਾਂ ਵੱਲੋਂ ਬਹੁਤ ਸਰਾਹਿਆ ਗਿਆ ਸੀ। ਉਹਨਾਂ ਛਬੀਲ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ, ਸਬਜ਼ੀਆਂ ਕੱਟਣ ਤੇ ਛਿੱਲਣ ਦੀ ਸੇਵਾ ਕੀਤੀ। ਪੁਲਿਸ ਆਪਣੇ ਵੱਲੋਂ ਕਹਿੰਦੀ ਆ ਕਿ ਅਸੀਂ ਕ੍ਰਾਈਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇ ਸਿੱਧੇ ਤਰੀਕੇ ਨਾਲ ਵੇਖਿਆ ਜਾਵੇ ਤੇ ਕ੍ਰਾਈਮ ਵੱਧ ਰਿਹਾ ਵਾ। ਹੁਣ ਜਿਹੜੀ NCB, National Control Bureau Narcotics ਦੀ ਆ, ਉਹਨੇ ਅੰਕੜੇ ਜਾਰੀ ਕੀਤੇ ਨੇ ਕਿ ਜਿਹੜੇ ਪਿਛਲੇ ਸਾਲ ਹੈਰੋਇਨ ਬਰਾਮਦਗੀ ਹੋਈ 2024 ਚ, Punjab ਉਹਨਾਂ ਚੋਂ ਇੱਕ ਨੰਬਰ ਤੇ ਆ। ਇਹ ਵਾਕਿਆ ਸਾਰਾ ਜਿਹੜਾ